ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਮੱਲਮੋਰੀ, ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸਤਪਾਲ ਸਿੰਘ ਤੇ ਵੀਰ ਹਰਮਨ ਉਹਨਾਂ ਦੇ ਕੋਲ ਆਏ ਆ। ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਫੁੱਲ ਜਾਣਕਾਰੀ ਸਾਂਝੀ ਕਰਾਂਗੇ। ਸੋ ਜਿੱਦਾਂ ਕਿ ਸਾਰੇ ਭਰਾ ਆਪਣੇ ਜਾਣਦੇ ਆ, ਠੀਕ ਆ ਜੀ, ਪਹਿਲਾਂ ਵੀ ਆਪਾਂ ਕਾਫੀ ਵੀਡੀਓ ਇਸ ਫਾਰਮ ਤੋਂ, ਇਸ ਘਰੋਂ ਤੁਹਾਡੇ ਸਾਹਮਣੇ ਪੇਸ਼ ਕੀਤੀਆਂ। ਅੱਜ ਇਸ ਵੀਡੀਓ ਦੇ ਵਿੱਚ ਜੇਕਰ ਨਗਾਂ ਦੀ ਗੱਲ ਕਰੀਏ ਤੇ ਵਹਿੜਾਂ ਦੇ ਨਾਲ ਨਾਲ ਇੱਕ ਤੁਹਾਨੂੰ ਝੋਟੀ ਵੀ ਦਿਖਾਵਾਂਗੇ ਆਪਾਂ, ਠੀਕ ਆ ਜੀ। ਮਾਲ ਵੈਸੇ ਸੋਇਆ ਸਵਾਇਆ ਬਿਲਕੁਲ ਤਾਜ਼ਾ ਵੀ ਆ। ਇੱਕ ਵਹਿੜ ਗੱਬਣ ਤੁਹਾਨੂੰ ਤਿਆਰੀ ਵਾਲੀ ਵੀ ਦਿਖਾਉਣੀ ਹੈ ਤੇ ਦੋ ਤੋਕੜ ਵਹਿੜਾਂ ਨੇ, ਕਿਸੇ ਭਰਾ ਨੇ ਥੋੜੇ ਪੈਸੇ ਖਰਚ ਕਰਨੇ ਆ ਤੇ ਬਿਲਕੁਲ ਤੁਹਾਡੇ ਪੜਤੇ ਦੀਆਂ ਛੋਟੀਆਂ ਵਹਿੜਾਂ ਵੀ ਤੁਹਾਨੂੰ ਦਿਖਾ ਦਿਆਂਗੇ ਜਾਇਜ਼ ਰੇਟਾਂ ਵਾਲੀਆਂ। ਅੱਜ ਤਰੀਕ 8 ਦਸੰਬਰ ਤੇ ਸਮਾਂ ਦੋਸਤੋ ਕੋਈ ਮਾਰਨਿੰਗ ਕੋਈ 11:30 ਹੱਦ 12 ਵਜੇ ਕੋਈ ਦੁਪਹਿਰ ਦਾ ਸਮਾਂ। ਸੋ ਜਿੰਨੇ ਵੀ ਨਗ ਆਪਾਂ ਦਿਖਾਉਣੇ ਆ ਤੁਹਾਨੂੰ, ਜਿਹੜੇ ਸੂਏ ਸਵਾਏ ਪਸ਼ੂ ਆ, ਮੇਰਾ ਕੋਈ ਵੀ ਫਾਰਮਰ ਭਰਾ ਇੱਥੇ ਆਣ ਕੇ ਆਪਣੀ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਬਣਦਾ, ਤਸੱਲੀ ਕਰਿਆ ਕਰੋ, ਠੀਕ ਆ ਜੀ। ਆਨਲਾਈਨ ਕੋਈ ਭਰਾ ਆਪਣਾ ਸੌਦਾ ਕਰਦਾ ਤੇ ਜਿਹੜੀ ਵੀਡੀਓ ਆਪਾਂ ਪੂਰੀ ਤਸੱਲੀ ਨਾਲ ਕਵਰ ਕਰ ਦਿਆਂਗੇ, ਉਸ ਬਿਹਾਫ ਤੇ ਤੁਸੀਂ ਆਨਲਾਈਨ ਸੌਦਾ ਵੀ ਕਰ ਸਕਦੇ ਜੇ, ਪੂਰੀ ਪੇਮੈਂਟ ਪਾ ਕੇ ਆਪਣਾ ਪਸ਼ੂ ਖਰੀਦਦਾਰੀ ਕਰ ਸਕਦੇ ਜੇ। ਪਰ ਬੈਟਰ ਆ ਵੀ ਇੱਥੇ ਆਣ ਕੇ ਆਪਦਾ ਪਸ਼ੂ ਸ਼ਨਾਖਤ ਕਰਕੇ ਤਸੱਲੀ ਕਰਕੇ ਲੈ ਕੇ ਜਾਓ। ਨਾਲ ਲੱਗਦੇ ਪਿੰਡ ਸ਼ਿਕਾਰਪੁਰ, ਇੱਧਰ ਦੁਗਲ ਵਾਲਾ ਪਿੰਡ ਨੇੜੇ ਆ, ਠੀਕ ਆ ਜੀ। ਨਰੰਗਾਬਾਦ ਮੇਨ ਅੱਡਾ ਲੱਗਦਾ। ਕੋਈ ਵੀ ਸੱਜਣ ਆਪਣਾ ਤਰਨਤਾਰਨ ਤੋਂ ਆਉਂਦਾ ਤੇ ਤਰਨਤਾਰਨ ਤੋਂ ਇੱਕ ਜਿਹੜੀ ਸੜਕ ਦੋਸਤੋ ਸ਼੍ਰੀ ਗੋਇੰਦਵਾਲ ਸਾਹਿਬ ਨੂੰ ਜਾਂਦੀ ਆ, ਇਸੇ ਸੜਕ ਦੇ ਉੱਪਰ ਨਰੰਗਾਬਾਦ ਅੱਡਾ ਕੋਈ 6-7 ਕਿਲੋਮੀਟਰ ਦੀ ਦੂਰੀ ਆ ਤੇ ਇਸੇ ਅੱਡੇ ਤੋਂ ਤਕਰੀਬਨ ਇੱਕ ਸੜਕ ਨਿਕਲਦੀ ਆ ਪਿੰਡ ਮੱਲਮੋਰੀ ਨੂੰ ਜਾਂਦੀ ਆ। ਇਹ ਅੱਗੇ ਢੋਟੀਆਂ ਨੂੰ ਵੀ ਸੜਕ ਚਲੀ ਜਾਂਦੀ ਆ, ਠੀਕ ਆ ਜੀ। 5 ਕਿਲੋਮੀਟਰ ਅੱਗੇ ਪਿੰਡ ਢੋਟੀਆਂ, ਰੈਸ਼ੀਆਣਾ ਪਿੰਡ ਵੀ ਬਿਲਕੁਲ ਨਜ਼ਦੀਕ ਆ। ਹਰ ਵਾਰ ਦੀ ਤਰ੍ਹਾਂ ਆਪਾਂ ਜ਼ਿਕਰ ਕਰਦੀ ਆ ਕਿਉਂਕਿ ਵੀਰ ਸਤਪਾਲ ਉਹਨਾਂ ਦੇ ਬੜੇ ਲਿਹਾਜੀ ਭਿਆਜੀ ਸੱਜਣ ਉੱਥੇ ਰਹਿੰਦੇ ਆ। ਆਓ ਕਰਦੇ ਆ ਪੂਰੀ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸਤਪਾਲ ਤੇ ਵੀਰ ਹਰਮਨ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ।
ਹੋਰ ਭਾਜੀ ਕਾਇਮ ਸਿਹਤਾਂ?
ਵਧੀਆ ਕਿਰਪਾ ਭਾਜੀ।
ਤੇ ਹਰਮਨ ਭਾਈ ਕੀ ਹਾਲ ਨੇ?
ਵਧੀਆ ਕਿਰਪਾ ਭਾਜੀ, ਤੁਸੀਂ ਸੁਣਾਓ? ਤੁਹਾਡਾ ਆਉਣ ਦਾ ਭਾਜੀ ਸਭ ਤੋਂ ਪਹਿਲਾਂ ਤੇ ਧੰਨਵਾਦ ਕਰਦਾ, ਜਿਹੜੇ ਇੰਨੀ ਦੂਰੋਂ ਚੱਲ ਕੇ ਆਏ ਭਾਜੀ।
ਬੜੇ ਵਧੀਆ।
ਬਹੁਤ ਬਹੁਤ ਤੁਹਾਡੇ ਚੈਨਲ ਦਾ ਧੰਨਵਾਦ ਕਰਦਾ।
ਮਿਹਰਬਾਨੀ, ਮਿਹਰਬਾਨੀ ਵੀਰੇ।
ਹਾਂਜੀ।
ਹਰਮਨ, ਮਾਲ ਜਿਵੇਂ ਆਪਾਂ ਜ਼ਿਕਰ ਕਰ ਦਿੱਤਾ ਵੀ ਟੋਟਲ 6 ਨਗ ਨੇ ਅੱਜ ਆਪਣੇ ਕੋਲ, 5 ਵਹਿੜਾਂ ਤੇ ਇੱਕ ਝੋਟੀ ਦਿਖਾਉਣੀ ਆ।
ਹਾਂਜੀ।
ਠੀਕ ਆ, ਮਾਲ ਸੋਇਆ ਹੀ ਆ ਤਕਰੀਬਨ ਸਾਰਾ, ਇੱਕ ਵਹਿੜ ਹੀ ਗੱਭਣ ਹੈ ਆਪਣੇ ਕੋਲ।
ਹਾਂਜੀ ਹਾਂਜੀ।
ਠੀਕ ਹੈ ਭਰਾ, ਬਾਕੀ ਵੱਛੀਆਂ ਤੋਕੜਾਂ ਵੀ ਅੱਜ ਹੈਗੀਆਂ ਨੇ, ਸੱਜਰਾਂ ਵੀ ਆ ਤੇ ਇੱਕ ਉਹਨਾਂ ਦਾ ਗੱਭਣ ਤਿਆਰੀ ਵਾਲੀ ਵੀ ਆ।
ਹਾਂਜੀ।
ਠੀਕ ਆ। ਤੇ ਵੀਰ ਸਤਪਾਲ, ਪਿਛਲੀ ਵਾਰ ਵੀ ਆਪਾਂ ਐਨੀਮਲ ਦਿਖਾਏ ਸੀ ਕਿ ਮਾਲ ਤਕਰੀਬਨ ਵਿਕ ਬੁੱਕ ਹੀ ਗਿਆ।
ਹਾਂਜੀ ਸਾਰਾ ਵੀਰ ਜੀ।
ਠੀਕ ਆ ਜੀ। ਬਾਕੀ ਚਲੋ ਉਹਨਾਂ ਭਰਾਵਾਂ ਲਈ ਵੀ, ਉਹਨਾਂ ਭਰਾਵਾਂ ਦੇ ਆਪਾਂ ਬੇਨਤੀ ਕਰ ਸਕਦੇ ਆ ਵੀ ਮੈਨੂੰ ਲੱਗਦਾ ਵੀ ਤੁਸੀਂ ਦੱਸਿਆ ਸੀ ਵੀ ਕੋਈ ਇੱਕ ਦੋ ਨਗ ਜਿਹੜੇ ਆ ਕਿਸੇ ਭਰਾ ਨੇ ਚਲੋ ਸਾਈ ਬਿਆਨਾ ਕੋਈ 1000 500 ਕੋਈ ਇਤਨਾ ਕੁ ਪਾ ਕੇ ਬਾਅਦ ਵਿੱਚ ਕੋਈ ਭੈਣ ਭਰਾ ਟਾਈਮ ਖਰਾਬ ਹੋਣ ਵਾਲੀ ਗੱਲ ਹੋ ਜਾਂਦੀ ਹੈ, ਬਾਅਦ ਵਿੱਚ ਕੋਈ ਪਸ਼ੂ ਕੈਂਸਲ ਕਰ ਦਿੰਦੇ, ਸਲਾਹ ਹੀ ਕਈ ਕੈਂਸਲ ਕਰ ਦਿੰਦੇ ਵੀ ਖਰੀਦਦਾਰੀ ਕਰਨ ਦੀ।
ਹਾਂਜੀ। ਹਾਂਜੀ।
ਉਹਨਾਂ ਬਾਰੇ ਤੁਸੀਂ ਵੀ ਦੱਸ ਦਿਓ, ਕੋਈ ਗੱਲ ਨਹੀਂ ਆਪਦੇ ਵੱਲੋਂ।
ਵੀਰ ਜੀ ਚੋ ਕੇ ਮਾਲ ਇੱਥੇ ਤੇ ਸਾਈ ਪਾ ਗਏ ਆ ਤੇ ਨਾ ਖੜੀਆਂ ਤੇ ਨਾ ਸਾਨੂੰ ਵੇਚਣੇ।
ਹਾਂਜੀ। ਅੱਛਾ।
ਇੰਨੇ ਵੀਰਾਂ ਦੇ ਫੋਨ ਆਉਂਦੇ ਮੁੜ ਕੇ, ਕੋਈ ਗੱਲ ਕਰਨ ਵਾਲੀ ਨਹੀਂ, ਉਹ ਪਹੂ ਮੁੜ ਕੇ ਵੱਜਣ ਹੋ ਜਾਂਦਾ।
ਹਾਂਜੀ। ਹਾਂ, ਬਿਲਕੁਲ ਨਹੀਂ, ਬਿਲਕੁਲ।
ਹਾਂਜੀ, ਕਿਸੇ ਬੰਨੇ ਵੀ ਨੀ ਮੁੜ ਕੇ ਨਾ ਗੱਲ ਲੱਗਦੀ।
ਲਓ ਵੀ ਦੋਸਤੋ, ਇਹ ਟਾਈਮ ਸਾਰਿਆਂ ਦਾ ਕੀਮਤੀ ਆ।
ਤੇ ਹਾਂਜੀ।
ਜਿੱਦਾਂ ਚਲੋ ਵਪਾਰੀ ਭਰਾ ਨੇ, ਠੀਕ ਆ ਜੀ, ਵਪਾਰ ਦਾ ਕੰਮ ਇਹਨਾਂ ਵੀ ਚਲੋ ਵੇਚ ਕੇ ਪਸ਼ੂ ਗਾ ਨਵੇਂ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰਨੇ ਹੁੰਦੇ ਆ।
ਮੇਰਾ ਭਰਾ ਉਹੀ ਸਾਈ ਪੈਨਾ ਪਾਇਆ ਕਰੋ, ਕਿਉਂਕਿ 1000 500 500 ਰੁਪਈਆ ਬਹੁਤ ਹੁੰਦੇ ਆ। ਪੈਸੇ ਦੀ ਵੈਲਿਊ ਸਮਝਿਆ ਕਰੋ, ਬਾਕੀ ਸਮੇਂ ਦੀ ਵੈਲਿਊ ਜ਼ਰੂਰ ਸਮਝਿਆ ਕਰੋ, ਠੀਕ ਆ ਜੀ। ਜਿਹੜੇ ਵੀਰ ਨੇ ਜਿੰਨੀ ਕੀਮਤ ਦਾ ਪਸ਼ੂ ਉਹ ਖਰੀਦਣਾ ਹੁੰਦਾ, ਉਹੀ ਮੇਰੇ ਭਰਾ ਸਾਈ ਬਿਆਨਾ ਪਾਇਆ ਕਰੋ। ਇੱਥੇ ਆਣ ਕੇ ਤਸੱਲੀ ਕਰਕੇ ਬਾਕੀ ਪੇਮੈਂਟ ਕਰਕੇ ਆਪਣਾ ਪਸ਼ੂ ਲੈ ਕੇ ਜਾਓ।
ਇੱਕ ਬੇਨਤੀ ਹੋਰ ਆ ਭਾਜੀ, ਫੋਨ ਮੇਰਾ ਵੀਰ ਉਹੀ ਲਾਇਓ ਕਿ ਜਿਨ੍ਹਾਂ ਨੇ ਮਾਲ ਖਰੀਦਣਾ, ਕੋਈ ਸਵਾਦ ਵਾਸਤੇ ਫੋਨ ਨਾ ਲਾਵੇ, ਨਾ ਤੇ ਤੁਹਾਡੇ ਤੋਂ ਕੀਮਤੀ ਆ ਸਮਾਂ ਤੇ ਸਾਡੇ ਤੋਂ ਵੀ ਕੀਮਤੀ ਆ ਭਾਜੀ।
ਹਾਂ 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 ਹਾਂਜੀ
ਤੇ ਜੇ ਆਪਾਂ ਇੱਕ ਦੂਜੇ ਨੂੰ ਸਵਾਦ ਲੈ ਕੇ ਪੁੱਛਾਂਗੇ ਕਿੰਨੇ ਦੀ ਚੀਜ਼ ਲੈਣੀ ਆ, ਤੁਸੀਂ ਇੱਥੇ ਆਣ ਕੇ ਚੱਲੋ, ਆਓ ਤੇ ਚਵਾਈ ਕਰੋ ਦੋ ਡੰਗ, ਤਸੱਲੀ ਕਰਕੇ ਲੈ ਕੇ ਜਾਓ।
ਨਾ ਨਾ
ਬਾਅਦ ਵਿੱਚ ਲਾਂਭਾ ਕੋਈ ਨਹੀਂ ਆ। ਸਾਡੇ ਕਿੱਲੇ ਤੇ ਦੁੱਧ ਘੱਟ ਦਵੇ, ਅਸੀਂ ਜ਼ਿੰਮੇਵਾਰ ਹੋਵਾਂਗੇ।
ਆਹ
ਤੇ ਮੇਰਾ ਵੀਰ ਉਹ ਨਾ ਫੋਨ ਵਾਰ-ਵਾਰ ਕਰੇ ਦੁੱਧ ਕਿੰਨਾ ਵਾ, ਕਿੰਨੇ ਦੇਣੀ ਆ, ਸਵਾਦ ਨਾ ਵੀਰ ਲਵੇ।
ਨਾ ਬਸ ਸਹੀ ਹੈ ਜੀ।
ਵੀਡੀਓ ਇਹੋ ਚੱਲੂਗੀ,
ਹਾਂ
ਹਾਂਜੀ
ਦੂਜੀ ਵੀਡੀਓ ਨਹੀਂ ਅਸੀਂ ਪਾਉਣੀ, ਆਂਦੇ ਵੀਡੀਓ ਪਾ ਦਿਓ।
ਹਾਂਜੀ,
ਹਾਂਜੀ, ਕਿਉਂਕਿ ਇੰਨਾ ਟਾਈਮ ਨਹੀਂ ਹੈਗਾ ਭਾਜੀ।
ਤੇ ਹਾਂ, ਸਾਰੀ ਵੀਡੀਓ ਵੇਖ ਕੇ ਸਾਰੀ ਸਲਾਹ ਕਰਕੇ ਫੇਰ ਵੀਰ ਫੋਨ ਲਾਇਆ ਕਰਨ।
ਬਿਲਕੁਲ ਜੀ ਬਿਲਕੁਲ
ਮੁੜ ਕੇ ਕਹਿੰਦੇ ਅਸੀਂ ਫੋਨ ਵੀਡੀਓ ਫੇਰ ਵੇਖ ਲਈਏ, ਫੇਰ ਫੋਨ ਲਾਉਨੇ ਆ।
ਸਹੀ ਹੈ ਜੀ, ਕੋਈ ਗੱਲ ਨਹੀਂ ਵੀ ਤਸੱਲੀ ਕਰਨ।
ਹਾਂਜੀ
ਫਿਰ ਕਈ ਵਾਰ ਹਰੇਕ ਬੰਦੇ ਕੋਲ ਟਾਈਮ ਨਹੀਂ, ਹੁਣ ਤੁਸੀਂ ਵੀ ਕੰਮਕਾਜ ਵਾਲੇ ਬੰਦੇ ਜੇ, ਕੰਮਾਂ ਧੰਦਿਆਂ ਦੇ ਲੱਗ ਜਾਣਾ, ਪਰ ਵੱਖਰੇ ਤੌਰ ਤੇ ਕਦੀ ਤੋਰ ਕੇ ਬਣਾ ਕੇ ਵੀਡੀਓ ਬਣਾਉਣ ਦਾ ਟਾਈਮ ਹੀ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ
ਹਾਂਜੀ
ਆਜੋ ਵੀਰ ਸਤਪਾਲ ਹਰਮਨ, ਕਰੀਏ ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ? ਪਹਿਲਾਂ ਜਿਹੜੀਆਂ ਤਾਜ਼ੀਆਂ ਸੂਈਆਂ ਵਹਿੜਾਂ ਦਿਖਾ ਦਈਏ।
ਹਾਂਜੀ
ਸੋ ਇੱਕ ਦੋਸਤੋ ਡੱਬੀ ਵੱਛੀ ਤੋਂ ਆਪਾਂ ਸਟਾਰਟਿੰਗ ਕਰਾਂਗੇ, ਜਰਸੀ ਵਹਿੜ ਵੀ ਤੁਹਾਨੂੰ ਦਿਖਾਵਾਂਗੇ, ਇੱਕ ਸਾਹੀਵਾਲ ਦਾ ਤੋਹਫਾ ਵੀ ਭਰਾਵਾਂ ਨੂੰ ਦਿਖਾਉਣਾ, ਠੀਕ ਆ।
ਹਾਂਜੀ ਹਾਂਜੀ।
ਤੇ ਇਹ ਹਰਮਨ ਜਿਹੜੀ ਪਹਿਲੇ ਨੰਬਰ ਤੇ ਦਿਖਾ ਰਹੇ ਆ।
ਇਹ ਨਾ ਪਹਿਲਣ ਵੈੜ ਆ, ਪਰਸੋਂ ਦੀ ਸੂਈ ਆ, 14 ਲੀਟਰ ਬੌਲਾ ਵਾ, ਚਵਾ ਕੇ ਦੋ ਡੰਗ ਤਸੱਲੀ ਕਰਕੇ ਲੈ ਕੇ ਜਾਵੇ, ਕੋਈ ਲਾਂਭੇ ਵਾਲੀ ਗੱਲ ਨਹੀਂ ਆ।
ਠੀਕ ਆ, ਠੀਕ ਆ, ਠੀਕ ਆ,
ਤੇ ਜਿੱਥੋਂ ਵੱਛੀ ਆਈ ਆ ਉਹ ਵੀ ਮੰਨ ਕੇ ਬੜੇ ਆਪਣੇ ਬੰਦੇ ਸੱਜਣ ਸੀ ਜਿਨ੍ਹਾਂ ਕੋਲੇ ਲੈ ਕੇ ਆਏ ਆ, ਤੇ ਬੜੇ ਉਹਨਾਂ ਸ਼ੌਂਕ ਨਾਲ ਪਾਲੀ ਸੀ।
ਠੀਕ ਆ। ਆਹ ਇਹ ਹੈ ਪਹਿਲਾ ਸੂਆ ਕਿ ਸਾਹਿਬ ਦੂਜਾ?
ਤੇ ਬਾਕੀ ਥਾਣ ਗੋਲ ਜਮਾ ਲੱਗਾ ਨੂੰ। ਹਾਂ, ਪਹਿਲਾ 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 ਵੀ।
ਦੰਦੀ ਚੌਕੀ ਹੈ ਸਤਪਾਲ ਭਾਈ, ਦੰਦੋਂ ਚੌਕੀ ਦੱਸਿਆ, ਠੀਕ ਆ।
ਹਾਂਜੀ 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 ਹਾਂਜੀ,
ਆਹ ਲਓ ਜੀ, ਆਹ ਫੇਸ ਕੁਆਲਿਟੀ ਇੱਕ ਵਾਰੀ ਦਿਖਾ ਦਿੰਨੇ ਆ।
ਦਿਖਾ ਦਨੇ।
ਇੱਕ ਵੱਛੀ, ਹਾਂ ਕੋਈ ਨਹੀਂ, ਆਹ ਲਓ ਜੀ, ਹਾਂ ਕਰ ਗਈ ਛੇਕ ਦੀਆਂ ਬਰਾਬਰ ਹਨਾ, ਕੰਨੀਆਂ ਖੜੀਆਂ ਹੋਣਗੀਆਂ ਸ਼ਾਇਦ।
ਆਹ ਵੇਖੋ ਭਾਜੀ। ਹਾਂਜੀ ਹਾਂਜੀ ਹਾਂਜੀ।
ਲਓ ਜੀ, ਸੋ ਇਹ ਦੋਸਤੋ ਕੋਈ ਛਿੱਗੀ ਛੁੱਗੀ ਤੁਸੀਂ ਮੰਨ ਸਕਦੇ ਜੇ, ਠੀਕ ਆ ਜੀ। ਵੱਛੀ ਆ ਪਲੂਣ, ਪਹਿਲਾ ਸੂਆ ਸੂਈ। ਪਿਛਲੀ ਵੀਡੀਓ ਦੇ ਵਿੱਚ ਵੀ ਇੱਕ ਬਹੁਤ ਟੌਪ ਦਾ ਨਗੀਨਾ ਪਾਇਆ ਸੀਗਾ, ਉਹ ਵੀ ਵੱਛੀ ਪਲੂਣ ਪਹਿਲਾ ਸੂਆ ਸੂਈ ਸੀਗੀ। ਤੇ ਇਹਦਾ ਮਗਰ ਬੱਚਾ ਮੇਲ ਕਾਫ ਆ, ਬੱਚਾ ਦਿਖਾਉਣੇ ਆ ਵੀਰਾਂ ਨੂੰ,
ਤੇ ਮਗਰ ਇਹਦੇ ਬੱਚਾ ਓ। ਹਾਂਜੀ, ਮਾੜਾ ਤੁਸੀਂ ਦਿਖਾ ਦਿਓ।
ਠੀਕ ਆ ਜੀ। ਆਹ ਬੱਚਾ ਜੀ ਮਗਰ ਦੇ, ਆਹ ਦੇਖੋ,
ਹਾਂਜੀ, ਧਾਰਾ ਹੀ ਮਰਾ ਦਨੇ ਭਾਈ।
ਆ ਕੋਈ ਨਹੀਂ, ਲਾ ਦੋ ਬੱਚਾ,
ਮਾੜਾ ਗੱਲ ਕਰਨਾ
ਆਹ ਲਓ ਜੀ,
ਲਓ ਜੀ।
ਠੀਕ ਆ ਜੀ। ਸੋ ਇਹ ਅਗਲੇ ਥਣਾਂ ਦੀ ਤੇ ਇਹ ਪਿਛਲੇ ਥਣਾਂ ਦੀ ਚਵਾਈ ਕਰੋ ਚੈੱਕ, ਠੀਕ ਆ ਜੀ।
ਹਾਂਜੀ,
ਆਹ ਦੇਖੋ, ਆ ਕੱਲੇ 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 ਥਣ ਦੀ ਇੱਕ ਇੱਕ ਦੋ ਦੋ ਧਾਰ ਮਾਰਦੇ ਕੱਲੇ ਥਾਂ, ਇਸੇ ਤਰ੍ਹਾਂ ਹੀ ਆ, ਠੀਕ ਆ।
ਬਰਾਬਰ। ਲਓ ਜੀ,
ਆਹ ਦੇਖੋ ਜੀ,
ਆ ਪਿਛਲੇ ਥਣ ਜੀ।
ਆਹ ਲਓ ਜੀ, ਕਰੋ ਚੈੱਕ, ਠੀਕ ਆ ਜੀ। ਸੋ ਸੋ ਚਵਾਈ ਚਬੂਈ ਚੰਗੀ ਆ, ਚਲੋ ਉਹਨਾਂ ਭਰਾਵਾਂ ਨੂੰ ਤਸੱਲੀ ਹੋ ਜੂਗੀ ਜਿਹੜੇ ਸੱਜਣ ਕੋਈ ਆਨਲਾਈਨ ਬੈਠੇ ਬਿਠਾਏ ਜਿਹੜਾ ਸੌਦਾ ਕਰਨਾ ਚਾਹੁੰਦੇ ਆ, ਠੀਕ ਆ।
ਕੋਈ ਭੂਰ ਛਿੱਟਾ ਨਹੀਂ। ਮੈਂ ਨਾ ਪੋਲੀ ਰੂੰ ਵਰਗੀ ਭਾਜੀ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਹਾਂਜੀ,
ਤੇ ਇਹ ਹਰਮਨ ਵੱਛੀ ਦੇਣੀ ਕਿੰਨੇ ਦੀ ਅੱਜ? ਹਾਂ ਨਾ?
ਆਪਾਂ ਭਾਈ ਮੁੱਲ ਤੇ ਤਾਂ ਕਰਦੇ ਆ 65,000 ਰੁਪਈਆ। ਹਾਂ ਨਾ ਭਾਜੀ, ਆਪਾਂ 56,000 ਰੁਪਈਆ ਕਰਦੇ ਆ, ਉਹ ਚੋਂ 1000 ਰੁਪਈਆ ਛੋਟ ਹੋਊਗੀ, 55,000 ਦੀ ਦੇਵਾਂਗੇ।
ਹਾਂਜੀ, ਹਾਂ, 55 ਦੀ ਵੀ ਯੈਸ ਨੂੰ ਲੈਣ ਦੇਣੀ ਹੈ।
ਹਾਂਜੀ, ਮੈਂ ਨਾ ਭਾਜੀ ਲੈਣ ਦੇਣੀ 1000 ਰੁਪਈਆ ਛੋਟ ਆ ਭਾਜੀ ਮੁੱਲ।
ਠੀਕ ਆ, ਠੀਕ ਆ,
ਛੋਟ ਕਰਾਂਗੇ, ਛੋਟ
ਹਾਂਜੀ
ਠੀਕ ਆ। ਲਓ ਵੀ 55,000 ਦੇ ਵਿੱਚੋਂ ਥੋੜੀ ਬਹੁਤੀ ਛੋਟ ਹੋ ਜੂਗੀ, ਠੀਕ ਆ ਜੀ। ਕੋਈ ਸੱਜਣ ਕਾਲ ਕਰੇ, ਬੱਚਾ ਮਗਰ ਮੇਲ ਕਾਫ ਆ, ਬਾਕੀ ਮੁੱਠੀ ਮੁੱਠੀ ਵਾਲੇ ਥਣ ਆ, ਬੱਚੀ ਕੱਦ ਕੂਦ ਦੀ ਚੰਗੀ ਆ, ਬਾਕੀ ਮੀਡੀਅਮ ਤੋਂ ਪਲੱਸ।
ਹਾਂਜੀ ਹਾਂਜੀ ਹਾਂਜੀ
ਇੱਧਰ ਇੱਕ ਸੈਕਿੰਡ ਨੰਬਰ ਤੇ ਜਰਸੀ ਵੈੜ ਦਿਖਾਉਣੇ ਆ ਭਰਾਵਾਂ ਨੂੰ, ਠੀਕ ਆ ਜੀ।
ਹਾਂਜੀ।
ਇਹ ਵੀ ਤਾਜੀ ਸੂਈ ਆ।
ਇਹ ਦੂਜੇ ਸੂਏ ਆ ਭਾਜੀ, ਤੇ ਦੋ ਮਤਲਬ ਕਿ ਹਫਤੇ ਦੀ ਸੂਈ ਆ, ਦੁੱਧ ਦੇ ਥੱਲੇ 13 ਕਿਲੋ ਹੈ ਜੀ।
ਠੀਕ ਆ ਵੀਰੇ, 13 ਕਿਲੋ ਆ।
ਵੱਛੀ ਮਗਰ ਆ ਤੇ ਬਹੁਤ ਜ਼ਿਆਦੀ ਨਾ, ਬਹੁਤ ਜ਼ਿਆਦੀ ਗਾਂ ਸਾਫ ਸੁਥਰੀ, ਬਹੁਤ ਜ਼ਿਆਦੀ ਭਾਜੀ।
ਠੀਕ ਆ ਜੀ, ਠੀਕ ਆ।
ਥਣ ਵੀ ਬਹੁਤ ਇਹਨੂੰ ਵਿਰਲ ਲੱਗਿਆ, ਚੱਡਾ ਵੀ ਬਹੁਤ ਜ਼ਿਆਦਾ ਸੋਹਣਾ ਵਾ, ਬਹੁਤ ਬਹੁਤ ਜ਼ਿਆਦੇ ਭਾਜੀ।
ਹਾਂ, ਤੇ ਚੰਗੀ ਆ, ਭਾਗ ਭੂਗ ਚੰਗੇ ਲੱਗੇ ਕਰਮ ਵਾਲੀ ਨੂੰ। ਬਾਕੀ ਆਰਡਰ ਕੁਆਲਿਟੀ ਦੋਸਤੋ ਤੁਹਾਡੇ ਸਾਹਮਣੇ ਆ।
ਹਾਂਜੀ, ਠੰਡੀ ਬੜੀ ਭਾਜੀ, ਠੰਡੀ ਬੜੀ, ਸੀਲ ਬੜੀ, ਜਿਵੇਂ ਮਰਜ਼ੀ ਐਵੇਂ ਬਹਿ ਜਾਓ।
ਇਹ ਹਫਤੇ 8 ਕੁ ਦਿਨਾਂ ਦੀ ਸੂਈ ਆ ਸਾਰੀ। ਹੂੰ ਹੂੰ ਆਹ ਦੇਖੋ ਜੀ,
ਆ ਵੇਖੋ, ਕੋਈ ਰੱਸੀ ਦੀ ਲੋੜ ਹੀ ਨਹੀਂ, ਐਂ ਭਾਵੇਂ ਧਾਰ ਮਰਾ ਦਿੰਦੇ ਆ।
ਕੋਈ ਰੱਸੀ ਨਹੀਂ ਪਾਉਣੀ, ਐਵੇਂ ਚੋਣੀ।
ਲਓ ਲਓ ਜੀ, ਅਗਲੇ ਥਣਾਂ ਦੀ ਆ ਚਵਾਈ।
ਆਹ ਦੇਖੋ ਜੀ,
ਬੱਚਾ ਮੜਾ ਕਰ,
ਆ ਲਓ ਜੀ, ਬੱਚਾ ਵੀ ਕਰ ਦਾਂਗੇ।
ਦੋ ਥਣ ਫੜ ਕੇ ਮਾਰਨਾ,
ਮੈਂ ਇੱਕ ਇੱਕ ਤੇ ਪਤਾ ਲੱਗ ਜਾਂਦਾ।
ਆਹ ਲੈ, ਬਸ ਠੀਕ ਆ।
ਦੋ ਨਾ ਮਾਰਿਆ।
ਲਓ ਜੀ।
ਲਓ ਜੀ, ਠੀਕ ਆ। ਸੋ ਇਹਦੇ ਮਗਰ ਵੱਛੀ ਆ ਗਈ ਨਾ, ਠੀਕ ਆ।
ਹਾਂਜੀ, ਵੱਛੀ ਵਿਖਾ ਦਿਓ ਭਾਜੀ।
ਸੋ ਇਹਦੇ ਮਗਰ ਵੱਛੀ ਆ, ਬਾਕੀ ਸੋਹਣਾ ਵਜਨ ਲੋੜ ਆ। ਵੀਰ ਸਤਪਾਲ, ਇੱਕ ਵਾਰੀ ਗੇੜਾ ਹੋਰ ਕਢਾ ਦਿਆ ਜੇ ਵੱਛੀ ਦਾ।
ਹਾਂਜੀ,
ਆ ਚੈੱਕ ਕਰੋ, ਠੀਕ ਆ ਜੀ। ਸੋ ਲੇਵੇ ਭਾਂਡੇ ਦੀ ਕਰਮ ਵਾਲੀ ਪੂਰੀ ਖਬਰਦਾਰ ਆ।
7 ਵਜੇ ਦੀ ਭਾਜੀ ਚਵਾਈ ਹੋਈ ਹੈ।
ਠੀਕ ਆ, ਆ ਦੇਖੋ।
ਹਾਂਜੀ
ਲਓ ਜੀ, ਮਾਰਨਿੰਗ 7 ਵਜੇ ਜਿਹੜੀ ਇਹ ਕਿਸਾਨ ਵੀਰੋ ਚੁਆਈ ਦੀ ਕੀਤੀ ਆ, ਹੁਣ 12 ਕੁ ਵਜੇ ਦਾ, ਕੋਈ 12:30 ਹੱਦ ਇਹ ਸਮਾਂ ਦੁਪਹਿਰ ਦਾ, ਠੀਕ ਆ ਜੀ।
ਹਾਂਜੀ
ਬਾਕੀ ਫੇਸ ਕੁਆਲਿਟੀ ਤੁਹਾਡੇ ਸਾਹਮਣੇ, ਬੂਥੀ ਬਾਥੀ ਬਿਲਕੁਲ ਛੋਟੀ, ਸਮਾਲ ਸਾਈਜ਼ ਫੇਸ, ਛੋਟਾ ਕੰਨ।
ਹਾਂਜੀ, ਬਹੁਤ ਸੋਹਣੀ ਹੈ ਭਾਜੀ, ਬਹੁਤ ਠੰਡੀ ਵੱਛੀ ਹੈ ਨਾਲੇ।
ਹਾਂ, ਵੱਛੀ ਵੇਖੋ, ਬਿਲਕੁਲ ਬਾਜ ਦਾ ਬੱਚਾ ਹੀ ਹੈ।
ਹਾਂਜੀ,
ਆ ਕਰੋ ਚੈੱਕ।
ਇਹ ਨਾ ਬੱਚਾ ਦਿਖਾ ਦਿਓ ਭਾਜੀ, ਵੱਛੀ ਹੈ ਇਹਦੇ ਮਗਰ, ਉਹ ਵੀ ਜਰਸੀ ਹੈ ਭਾਜੀ।
ਠੀਕ ਆ ਜੀ,
ਹਾਂਜੀ, ਹਫਤੇ ਦੀ, ਪੂਰੇ ਹਫਤੇ ਦੀ ਸੂਈ ਹੈ। ਆਹ ਵੱਛੀ ਹੈ ਇਹਦੇ।
ਲੈ ਵੀ ਠੀਕ ਆ।
ਹਾਂਜੀ,
ਲਓ ਜੀ, ਇਹ ਵੱਛੀ ਤੁਹਾਨੂੰ ਚੈੱਕ ਕਰਾ ਦਈਏ।
ਵੱਛੀ ਮੜੀ ਥੱਲੇ ਪਾ
ਸੋ ਹਫਤੇ ਦਾ ਬੱਚਾ ਆ, ਵੱਛੀ ਫੀਮੇਲ ਕਾਫ।
ਹਾਂ, ਥੱਲੇ ਨਿਕਲ।
ਆ ਦੇਖੋ, ਆ ਲੈ,
ਲਓ ਭਾਜੀ, ਲਓ ਜੀ,
ਕਰੋ ਚੈੱਕ, ਠੀਕ ਆ ਜੀ। ਸੋ ਵੱਛੀ ਆ, ਬਾਕੀ ਜੋੜੀ ਚੰਗੀ ਆ, ਵੈੜ ਵੀ ਤਕਰੀਬਨ ਵੈੜ ਅੰਗ ਪੱਖ ਦੇ ਵਿੱਚ ਆ, ਮਗਰ ਵੀ ਵੱਛੀ ਆ, ਇੱਕ ਦੀਆਂ ਦੋ ਲੈ ਕੇ ਜਾਓਗੇ, ਠੀਕ ਆ।
ਲਓ ਜੀ,
ਆਹ ਦੇਖੋ, ਸੋ ਥੋੜਾ ਜਿਹਾ ਹੋਰ ਤਸੱਲੀ ਨਾਲ ਆਪਾਂ ਦੋ ਦੋ ਧਾਰਾਂ ਮਾਰ ਦਿੰਨੇ ਤੁਹਾਨੂੰ। ਆਹ ਦੇਖੋ,
ਕੋਈ ਰੱਸੀ ਨਹੀਂ ਪਾਉਣੀ।
ਆਹ ਦੇਖੋ ਜੀ, ਕੋਈ ਵੰਗਾ ਨਹੀਂ ਤਾਂ ਕੋਈ ਰੱਸੀ ਨਹੀਂ ਹੈ।
ਬਹੁਤ ਠੰਡੀ ਹੈ ਭਾਜੀ, ਬਹੁਤ ਜ਼ਿਆਦੀ ਠੰਡੀ ਹੈ।
ਹਾਂ, ਆ ਬਾਕੀ ਆਪਾਂ ਦਿਖਾਈ ਦਿੱਤਾ ਵੀ ਉਹ ਕੋਈ ਗੱਲਬਾਤ ਹੀ ਨਹੀਂ ਹੈਗੀ ਗੀ।
ਹਾਂਜੀ, ਪਿਓਰ ਜਰਸੀ ਹੈ ਨਾਲੇ ਭਾਜੀ, ਨਿੱਕੀ ਬੂਥੀ ਦੀ ਆ, ਬਹੁਤ ਜ਼ਿਆਦੀ ਠੰਡੀ ਹੈ।
ਆ ਬਿਲਕੁਲ। ਲੈ ਵੀ ਹਰਮਨ, ਇਹਦਾ ਮੁੱਲ ਦੱਸ ਕੀ ਕਰਦੇ ਆ ਭਾਈ, ਦੇਣੀ ਕਿੰਨੇ ਦੀ ਆ?
ਮੁੱਲ ਤੇ ਭਾਜੀ ਦਾ 65,000 ਕਰਦੇ ਆ, ਤੇ ਹਾਂ ਨਾ ਭਾਜੀ 56,000 ਦੀ ਹੋਣੀ ਆ, ਛੋਟ ਕਰਾਂਗੇ 55।
56 ਦੀ, 55, 55 ਦੀ ਦੇ ਦਈਏ।
ਹਾਂਜੀ ਹਾਂਜੀ, ਦੇ ਦਿਓ।
ਲਓ ਜੀ, ਯੈਸ ਨੂੰ ਇਹ 55,000 ਦੀ ਮਿਲ ਜੂਗੀ।
ਹਾਂਜੀ, ਛੋਟ ਹੋ
ਛੋੜ ਹੋਊਗੀ।
ਬਾਕੀ ਛੋਟ ਹੋਊਗੀ ਜਿੱਥੇ ਕ ਰੇਟ ਜੈਸ ਨੂੰ ਕਰ ਦਿੰਦੇ ਆ।
ਜੇ ਕੋਈ ਦੂਰੋਂ ਚੱਲ ਕੇ ਆਊਗਾ, ਹੋਰ 500 ਛੋਟ ਕਰ ਦਿਆਂਗੇ।
ਆ ਚੱਕੋ ਜੀ, 54.5 ਦੀ ਲੈ ਜਿਓ।
ਹਾਂਜੀ ਹਾਂਜੀ
ਠੀਕ ਆ। ਇੱਕ ਅੱਗੇ ਪੂਰੀ ਪਲੀ ਪਲੀਤੀ ਤੁਹਾਨੂੰ ਇੱਕ ਵੈੜ ਦਿਖਾਉਣੇ ਆ, ਕੋਈ ਸਾਹੀਵਾਲ ਕਰਾਸ ਅੰਗ ਦੇ ਵਿੱਚ ਆ।
ਹਾਂਜੀ।
ਸਿੰਗ ਕੋਈ 2-2 2.5 2.5 3-3 ਇੰਚ ਸਿੰਗ ਜ਼ਰੂਰ ਹੈਗੇ ਆ, ਪਰ ਵਜਨ ਲੋਡ ਮੇਰਾ ਭਰਾ ਦੇਖੋ।
ਹਾਂਜੀ। ਇਹ ਨਾ ਭਾਜੀ ਇਹ ਘਰ ਦੀ ਵੈੜ ਸੀ ਉਹਨਾਂ ਦੀ, ਉਹਨਾਂ ਨੇ ਨਾ ਰੱਖੀ ਸ਼ੌਂਕ ਨਾਲ ਤੇ ਸਿੰਗ ਹੀ ਨਹੀਂ ਆ ਮੱਲ ਕੇ ਦਗਾਏ।
ਓਕੇ, ਠੀਕ ਹੈ, ਠੀਕ ਹੈ।
ਤੇ ਬਾਕੀ ਜਰਸੀ ਆ, ਸਾਹੀਵਾਲ ਚ ਆਉਂਦੀ ਥੋੜੀ, ਬਹੁਤ ਜ਼ਿਆਦਾ ਥਣ ਭਾਂਡਾ ਲੱਗਾ ਇਹਨੂੰ ਖੁੱਲਾ, ਤੇ 18 ਲੀਟਰ ਦੁੱਧ ਇਹਨੇ ਕੱਢਿਆ ਸੀ ਪਹਿਲਣ ਨੇ, ਐਰਕੀ ਦੂਜੇ ਸੂਏ ਆ ਭਾਜੀ।
ਆਹ ਦੇਖੋ ਜੀ, ਪਹਿਲਣ ਨੇ। ਹਾਂ,
ਤੇ ਬਾਕੀ ਠੰਡੀ ਆ ਬਹੁਤ ਜ਼ਿਆਦੀ।
ਆਹ ਦੇਖੋ ਜੀ, ਆਹ ਦੇਖ।
ਹਾਂਜੀ, ਅਜੇ 6-7 ਦਿਨ ਭਾਜੀ ਲੈ ਕੇ ਜਾਊ, ਅਜੇ ਚੱਡੇ ਦੀਆਂ ਢਿੱਲਾਂ ਬੜੀਆਂ ਆ।
ਹੂੰ ਹੂੰ
ਬੈਗ ਤੋਂ ਵੇਖਿਓ ਭਾਜੀ, ਇਹ ਨਾ ਢਿੱਲਾਂ ਬਹੁਤ ਆ, ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ ਥਣ ਗੁੱਲ ਥਣ ਲੱਗਾ ਇਹਨੂੰ ਭਾਜੀ।
ਆਹ ਦੇਖੋ ਜੀ, ਕਾਫੀ ਸੋਹਣਾ ਵਿਖਾਲਾ ਇਹ ਚੰਗਾ ਤਿਆਰ ਕਰੂਗੀ। ਹਾਂ ਹਾਂ, ਵੇਖੋ ਮੇਰਾ ਭਰਾ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਲੋੜ ਲਾੜ ਵੀ ਚੰਗਾ, ਰੰਗ ਬਾਜ ਆ, ਉੱਤੋਂ ਰੰਗ ਰੁੰਗ ਵੀ ਪੂਰਾ ਚਮਕ ਦਮਕ ਵਾਲੀ ਵੈੜ ਆ।
ਹਾਂਜੀ ਹਾਂਜੀ।
ਵੀਰ ਸਤਪਾਲ, ਇੱਕ ਨਿੱਕਾ ਜਿਹਾ ਗੇੜਾ ਹੋਰ ਕਢਾਵੀਂ, ਭਰਾਵਾਂ ਨੂੰ ਹੋਰ ਮਾੜੀ ਚੰਗੀ ਤਸੱਲੀ ਨਾਲ ਸਮਝ ਆ ਜੇ।
ਤੇ ਭਾਜੀ ਇਹਦੀ ਉਹ ਘਰ ਵਾਲੇ ਦੱਸਣ ਦੇ ਮਤਲਬ ਕਿ ਦੱਸਦੇ ਪਏ ਸੀ ਕਿ 5 ਫੈਂਡ ਆਉਂਦੀ ਰਹੀ ਆ ਉਦੋਂ, ਤੇ ਮੈਂ ਦੁੱਧ ਤੇ ਭਾਜੀ ਮਈਆਂ ਵਰਗਾ ਇਹਦਾ ਤੇ।
ਹੂੰ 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 ਠੀਕ ਆ।
ਹਾਂਜੀ
ਲਓ ਜੀ ਮੇਰਾ ਵੀਰ, ਇੱਕ ਵਾਰੀ ਲੇਵਾ ਚੈੱਕ ਕਰੋ ਥੱਲਿਓ, ਬਹੁਤ ਸੋਹਣਾ ਖਲਾਰ। ਬਾਕੀ ਜਿੰਨਾ ਵੀ ਇਹ ਨਿੱਗਰ ਲੇਵਾ, ਕੋਈ ਭਲੂਣ ਭਲਾ ਨਹੀਂ ਹੈਗੀਆਂ ਇਹਦੇ ਤੇ।
ਹਾਂਜੀ।
ਅਜੇ ਲੈਂਦੀ 4 ਦਿਨ ਵਿੱਚ ਜੇ।
ਹਾਂ, ਲੈ ਜੂਗੀ।
ਲੈ ਹੀ ਜਾਣੇ 5-6 ਦਿਨ ਲੈ ਹੀ ਜਾਣੇ ਨੇ।
ਲਓ ਜੀ, 5 ਲੈ ਜੇ, 6 ਲੈ ਜੇ, ਹੋਰ ਵੀ ਚੰਗੀ ਸੋਹਣੀ ਬਣ ਜੂਗੀ।
ਹਾਂਜੀ
ਬਾਕੀ ਨਾੜਾ ਨੂੜਾ ਵੇਨਸ ਵੂਨਸ ਲੇਵੇ ਦੇ ਉੱਪਰ ਕਾਫੀ ਹੈ ਤੇ ਵਿਰਲ ਵੰਡ ਦੇ ਉੱਤੇ ਥਣ ਲੱਗਾ, ਠੀਕ ਆ।
ਹਾਂਜੀ
ਸੋ ਚਾਰੇ ਥਣਾਂ ਦਾ ਸਪੇਸ ਗੈਪ ਚੰਗਾ ਤੇ ਜਿੰਨੀ ਤੁਸੀਂ ਵੇਖੋ ਪੂਰੀ ਢੋਲ ਵਰਗੀ ਆ ਕਰਮਾਂ ਵਾਲੀ, ਉੱਤੋਂ ਪਲੀ ਪਲੀਤੀ ਆ, ਪੂਰਾ ਗੋਲਾ ਗਾਲਾ ਬੜਾ ਬੈਠ ਨੂੰ।
ਹਾਂਜੀ ਹਾਂਜੀ। ਬਹੁਤ ਭਾਜੀ, ਬਹੁਤ ਸ਼ੌਂਕ ਨਾਲ ਪਾਲੀ ਉਹਨਾਂ ਨੇ, ਬਹੁਤ ਜ਼ਿਆਦਾ।
ਆ ਮਾਰੋ ਨਿਗਾਹ, ਠੀਕ ਆ ਜੀ। ਲਓ ਜੀ, ਕਰੋ ਚੈੱਕ, ਠੀਕ ਆ ਜੀ। ਵੈੜ ਇਹ ਵੀ ਬੜੀ ਬੜੀ ਖੂਬਸੂਰਤ ਆ, ਸਾਫ ਸੁਥਰੀ ਆ, ਠੀਕ ਆ ਜੀ। ਬਾਕੀ ਥਣ ਭਾਂਡੇ ਵਾਲੀ ਵੀ 18 17 ਲੀਟਰ ਪਲੂਣ ਪਹਿਲੇ ਸੂਏ ਦੁੱਧ ਚਵਾ ਗਈ ਆ।
ਹਾਂਜੀ ਹਾਂ, ਚਬਾਇਆ ਭਾਜੀ, ਰਿਕਾਰਡ ਰਿਹਾ ਉਹਨਾਂ ਤੋਂ, ਰਿਕਾਰਡ ਰਿਹਾ ਭਾਜੀ ਦੁੱਧ ਦਾ।
ਹਾਂ, ਆ ਦੇ।
ਉਹ ਤੇ ਭਾਜੀ ਦਿੰਦੇ ਨਹੀਂ ਸੀ ਆਪਾਂ ਨੂੰ ਨਾ, ਆਪਣਾ ਸੱਜਣ ਉਹਨਾਂ ਦਾ ਬੇਟਾ ਜਾਣਾ ਸੀ ਬਾਹਰ, ਉਹਨਾਂ ਵਿਚਾਰਿਆਂ ਤਾਂ ਦਿੱਤੀ ਆ।
ਹੂੰ ਹੂੰ ਹੂੰ। ਅੱਛਾ ਅੱਛਾ ਜੀ।
ਹਾਂਜੀ
ਚਲੋ ਕੋਈ ਨਾ ਕੋਈ ਹੋ ਜਾਂਦੀ ਹੈ, ਮਜਬੂਰੀ ਗਰਜ ਹੋ ਜਾਂਦੀ ਹੈ।
ਹਾਂਜੀ, ਮਜਬੂਰੀ ਸੀ ਉਹਨਾਂ ਦੀ ਵਿਚਾਰਿਆਂ ਦੀ। ਹਾਂਜੀ ਹਾਂਜੀ।
ਤੇ ਇਹ ਹਰਮਨ ਅੱਜ ਕੀ ਰੇਟ ਦੀ ਆਪਣੇ ਕੋਲੋਂ ਜਾਊਗੀ ਆਪਣੇ ਅੱਡੇ ਤੋਂ?
ਇਹਦਾ ਭਾਜੀ ਮੁੱਲ ਤੇ ਆਪਾਂ ਕਰਦੇ ਆ 60,000 ਰੁਪਏ, ਤੇ ਹਾਂ ਨਾ ਭਾਜੀ ਆਪਾਂ 55 ਦੀ, ਇਹਦਾ ਵੀ ਰੇਟ ਉਹੀ ਹੈ ਭਾਜੀ।
60
ਜਿਹੜਾ ਦੂਰੋਂ ਚੱਲ ਕੇ 1000 ਰੁਪਏ ਛੋਟ ਭਾਜੀ, 1000 ਭਾਜੀ।
55। ਠੀਕ ਹੈ ਭਰਾ, ਠੀਕ ਆ ਜੀ।
ਤੇ ਮੇਰਾ ਵੀਰ ਹੱਥ ਜੋੜ ਕੇ ਬੇਨਤੀ ਆ, ਫੋਨ ਮੇਰਾ ਵੀਰ ਉਹ ਲਾਇਓ ਜਿਹਨੇ ਮਾਲ ਲੈਣਾ ਵਾ, ਕਿਉਂਕਿ ਤੁਹਾਡੇ ਤੋਂ ਵੀ ਕੀਮਤੀ ਆ ਸਮਾਂ ਤੇ ਸਾਡੇ ਕੋਲੇ ਵੀ ਆ, ਨਾ ਸਾਡਾ ਖਰਾਬ ਹੋਵੇ ਨਾ ਤੁਹਾਡਾ ਖਰਾਬ ਹੋਵੇ ਸਮਾਂ ਭਾਜੀ।
ਆਹ ਬਿਲਕੁਲ ਬਿਲਕੁਲ ਜੀ, ਬਿਲਕੁਲ। ਲਓ ਵੀ ਇਹ ਵੀ ਯੈਸ ਨੂੰ ਅੱਜ 55,000 ਦੀ ਜਾਂਦੀ ਰਹੂਗੀ, ਠੀਕ ਆ ਜੀ।
ਹਾਂਜੀ
ਵੈੜਾਂ ਦੇ ਰੇਟ ਪਹਿਲੀ, ਦੂਜੀ, ਤੀਜੀ ਵੈੜਾਂ ਦੇ ਰੇਟ ਸੇਮ ਹੀ ਕਰਤੇ ਆ।
ਹਾਂਜੀ।
ਅੱਗੇ ਜਿਹੜੀਆਂ ਆਪਾਂ ਤੁਹਾਨੂੰ ਜੋੜੀ ਵੈੜਾਂ ਦੀ ਦਿਖਾਉਣੀ ਆ।
ਭਾਜੀ ਉਹ ਨਾ ਇੱਕ ਮਾਫੀ ਚਾਹੁੰਦਾ, ਇੱਕ ਨਾ ਬੜੇ ਭਰਾਵਾਂ ਦਾ ਫੋਨ ਆਉਂਦਾ ਸੀ, ਕਹਿੰਦੇ ਸੀ ਕਿ ਥੋੜਾ ਰੇਟ ਰਲਦਾ ਮਿਲਦਾ ਕਰਿਆ ਕਰੋ।
ਆ
ਐਰਕੀ ਉਹਨਾਂ ਦੀ ਡਿਮਾਂਡ ਤੇ ਰੇਟ ਕੀਤਾ, ਆਪਾਂ ਸਾਰਿਆਂ ਦਾ ਇੱਕੋ ਰੇਟ ਕੀਤਾ, ਨਹੀਂ ਤੇ ਆਪਣਾ ਕੋਈ ਹੈ ਨਹੀਂ, ਕੋਈ ਵਿਚਾਰ ਨਹੀਂ ਹੈਗਾ ਕੋਈ।
ਆਹਾ
ਚਲੋ ਥੋੜੀ ਉੱਚੀ ਵੀ ਆਈ ਆ, ਫਿਰ ਵੀ ਆਖਿਆ ਚਲੋ ਕੋਈ ਗੱਲ ਨਹੀਂ ਆ ਭਰਾਵਾਂ ਦੇ।
ਬਿਲਕੁਲ, ਨਹੀਂ ਮੁੱਲ ਚਲੋ ਜਾਇਜ਼ ਕਰਕੇ ਦਿੱਤੀ ਚੱਲਾਂਗੇ ਤੇ ਮਾਲ ਵਿਕੀ ਜਾਂਦਾ ਤੇ
ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਉਹਨਾਂ ਦੇ ਕਹਿਣ ਤੇ ਭਾਜੀ ਮੁੱਲ ਹੋਏ ਯਾਰ।
ਚਲੋ ਸਹੀ ਹੋ ਗਿਆ।
ਹਾਂਜੀ
ਇਹ ਹਰਮਨ ਜਿਹੜੀ ਆਹ ਵੈੜ ਆ ਗਈ ਆਪਣੇ ਕੋਲ ਇੱਕ HF ਝੁੰਗੀ, ਇਹ ਵੱਛੀ ਦਾ ਕੀ ਵੇਰਵਾ ਜੀ?
ਹਾਂਜੀ। ਇਹ ਭਾਜੀ ਮਤਲਬ ਕਿ ਦੁੱਧ ਦੇ ਥੱਲੇ ਆ 10 ਕਿਲੋ ਭਾਜੀ, ਦੂਜੇ ਸੂਏ ਆ ਭਾਜੀ, ਦੋ ਟਾਈਮ ਤਸੱਲੀ ਕਰੇ, ਤੋਕੜ ਆ ਭਾਜੀ।
ਠੀਕ ਆ ਜੀ, ਠੀਕ ਆ। ਹਾਂ ਆ ਲਓ ਜੀ, ਤੋਕੜ ਵੈੜ ਦਿਖਾ ਰਹੇ ਆ ਭਰਾਵਾਂ ਨੂੰ।
ਹਾਂਜੀ
10 11 ਕਿਲੋ ਕਿ 10 ਕਿਲੋ ਹੋਊਗਾ ਸਹੀ?
ਭਾਜੀ, 10 ਕਿਲੋ ਪੱਕਾ ਦੁੱਧ ਹੋਊ।
10 ਕਿਲੋ ਵੀਰ ਜੀ ਬਾਹਰ ਦੁੱਧ ਹੋਊਗਾ।
ਹਾਂਜੀ
10 ਕਿਤੇ ਜ਼ਿਆਦਾ, ਬਾਕੀ 10 ਕਿਲੋ ਦੁੱਧ ਦੱਸੋ ਬਾਹਰ ਕੋਈ ਮੰਨੇ। ਤੋਕੜ ਵੈੜ ਦਿਖਾ ਰਹੇ ਆ ਭਰਾਵਾਂ ਨੂੰ, ਠੀਕ ਆ ਜੀ।
ਹਾਂਜੀ,
ਹੱਥੀ ਮੁੱਠੀ ਵਾਲਾ ਥਣ ਆ, ਬਾਕੀ ਚਵਾਈ ਚਬੂਈ ਦੀ ਪੂਰੀ ਓਕੇ, ਇੱਕ ਨੰਬਰ।
ਬਹੁਤ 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 ਭਾਜੀ, ਇਹ ਰੂਹ ਵਰਗੀ ਚਵਾਈ
ਠੀਕ ਆ। ਸੋ ਇੱਥੇ ਆਪਾਂ ਕੋਈ 2-2 4-4 ਧਾਰਾਂ ਮਾਰ ਕੇ ਦਿਖਾ ਦਾਂਗੇ।
ਆ। ਵਿਖਾ ਦਿੰਨੇ ਭਾਜੀ ਮਾਰ ਕੇ ਤਾਂ।
ਬਾਕੀ ਨਾਲ ਦੀ ਨਾਲ ਦੋਸਤੋ ਕਿਸੇ ਭਰਾ ਦਾ ਚਾਹ ਪਾਣੀ ਦਾ ਡੰਗ ਵੀ ਚੰਗਾ ਸੋਹਣਾ ਚਲਾਈ ਚੱਲੂਗੀ।
ਬਿਲਕੁਲ ਜੀ ਬਿਲਕੁਲ। ਇਹ ਤਾਂ ਭਾਜੀ ਉਹਨਾਂ ਦੀ ਡਿਮਾਂਡ ਤੇ ਕੋਈ ਛੋਟੇ ਛੋਟੇ ਭਾਅ ਲਈਦੇ ਆ, ਕਿਉਂਕਿ
ਹਾਂ
ਸਾਰੇ ਗਾਹਕ ਆਉਂਦੇ
ਸਾਰੇ ਗਾਹਕ ਆਉਂਦੇ ਆ, ਕਈ ਵਿਚਾਰੇ ਮਤਲਬ ਕਿ ਥੋੜੇ ਪੈਸੇ ਤੇ ਘੱਟ ਲਾਉਣਾ ਚਾਹੁੰਦੇ ਆ, ਫਿਰ ਉਸ ਹਿਸਾਬ ਨਾਲ ਉਹਨਾਂ ਦੀ ਡਿਮਾਂਡ ਤੇ ਲੈ ਆਈਦੇ ਆ।
ਵੀ ਗਾਹਕ ਹਰੇਕ ਤਰ੍ਹਾਂ ਦਾ ਹੀ ਆ। ਹਾਂ ਆਹ ਸਹੀ ਆ, ਆਹ ਸਹੀ ਆ ਜੀ।
ਹਾਂਜੀ
ਲਓ ਵੀ ਠੀਕ ਆ ਜੀ। ਸੋ ਬਾਕੀ ਦੁਕਾਨਦਾਰ ਹੀ ਆ, ਵੱਡੇ ਛੋਟੇ ਹਰੇਕ ਤਰ੍ਹਾਂ ਦੇ ਨਾਗ ਆਉਂਦੇ ਆ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ, ਪ੍ਰਮਾਤਮਾ ਤਾਂ ਹੀ ਦਊਗਾ ਜੇ ਸਾਰੇ ਸੌਦੇ ਰੱਖੇ ਹੋਣ ਦੁਕਾਨ 'ਚ।
ਹਾਂ ਬਸ ਜੀ ਬਸ।
ਮਾਰ ਲਈ ਵਿੱਚ
ਹਾਂ ਲੈ ਵੀ ਵੀਰ ਸਤਪਾਲ ਕੋ ਨਹੀਂ ਵਿਖਾ ਦਿਆ ਜੀ।
ਮਾਰ ਦੋ, ਆਹ ਦਿਖਾ ਦਿਓ।
ਆਹ ਦੇਖੋ ਜੀ, ਸੋ ਇਹ ਅਗਲੇ ਥਣਾਂ ਦੀ ਚਵਾਈ ਦਿਖਾਈ ਆ ਤੁਹਾਨੂੰ, ਠੀਕ ਆ ਜੀ। ਇਹ ਪਿਛਲੇ ਥਣਾਂ ਦੀ ਚਵਾਈ ਚੈੱਕ ਕਰੋ। ਮਤਲਬ ਕੋਈ ਕਿਸੇ ਰਕਮ ਦਾ ਭੂਰ ਛਿੱਟਾ ਹੋਵੇ ਤਾਂ ਆਪਾਂ ਪਹਿਲਾਂ ਤੁਹਾਨੂੰ ਦੱਸ ਦਈਏ, ਠੀਕ ਆ ਜੀ।
ਹਾਂਜੀ ਹਾਂਜੀ ਬਿਲਕੁਲ ਜੀ।
ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂਗਾ। 10 ਕਿਲੋਆਂ ਤੋਂ ਬਾਹਰ ਜਿਹੜਾ ਦੁੱਧ ਇਹਦੇ ਥੱਲੇ ਹਾਜ਼ਰ ਆ।
ਹਾਂਜੀ ਭਾਜੀ, ਪੱਕਾ ਦੁੱਧ ਕੰਡੇ ਵਾਲਾ 10 ਕਿਲੋ ਆ ਪੱਕਾ, ਚੋ ਕੇ ਦੇਵਾਂਗੇ, ਦੋ
ਚੋ ਕੇ ਦੇਵਾਂਗੇ ਵੀਰ ਜੀ, ਇੱਥੇ
ਹਾਂ
ਟਾਈਮ ਤਸੱਲੀ ਕਰੇ।
ਚੋਵੇ ਵੀਰ ਮੇਰਾ
ਹਾਂ
ਹੁਣ ਵੀ ਭਾਜੀ ਮੈਂ ਇਹ ਗੱਲ ਕਹਿਣਾ ਚਾਹੁੰਦਾ, ਮੇਰਾ ਵੀਰ ਜਿਹਨੇ ਦੂਰੋਂ ਚੱਲ ਕੇ ਆਉਣਾ, ਰੋਟੀ ਵੀ ਮਿਲੂਗੀ, ਰਹਿਣ ਵਾਸਤੇ
ਹਾਂ ਹਾਂ
ਰਹਿਣ ਵਾਸਤੇ ਰਾਤ ਭਰਾਵਾ ਵੀਰ
ਮਿਲੂਗਾ, ਰਾਤ ਵੀ ਰੱਖਾਂਗੇ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਆ।
ਹਾਂ
ਦੋ ਡੰਗ ਚੋ ਕੇ ਖੜੇ।
ਦੋ ਟਾਈਮ ਚਵਾਈ ਤਸੱਲੀ ਨਾਲ ਲੈ ਕੇ ਜਾਵੇ, ਸਾਨੂੰ ਬਾਅਦ ਚ ਲਾਂਭਾ ਨਾ ਕੋਈ ਮੇਰਾ ਵੀਰ ਇਹ ਨਾ ਕਵੇ ਜਾ ਕੇ ਦੁੱਧ ਥੋੜਾ ਕੱਢਿਆ, ਸਾਡੇ ਕਿੱਲੇ ਤੇ ਦੁੱਧ ਥੋੜਾ ਕੱਢੇ, ਅਸੀਂ ਜ਼ਿੰਮੇਵਾਰ ਆ।
ਹਾਂ ਬਸ ਸਹੀ ਆ।
ਅਗਲੇ ਜਿੱਥੋਂ ਚੱਲ ਕੇ ਆਊ ਸਣੇ ਅਸੀਂ ਉਹਨੂੰ ਤੇਲ ਖਰਚਾ ਵੀ ਦੇਵਾਂਗੇ।
ਹਾਂ ਠੀਕ ਆ ਜੀ,
ਸਾਡੇ ਕਿੱਲੇ ਤੇ ਤਸੱਲੀ ਕਰੇ, ਦੋਹਾਂ ਦੀ ਵੀ ਤਿੰਨ ਡੰਗ ਕਰੇ, ਸਾਨੂੰ ਇਹਦੇ 'ਚ ਕੋਈ ਗੁੱਸਾ ਗਿਲਾ ਨਹੀਂ।
ਠੀਕ ਆ ਠੀਕ ਆ।
ਅਗਲੇ ਰੁਪਈਏ ਲਾਉਣੇ ਆ, ਪਤਾ ਨਹੀਂ ਕਿਵੇਂ ਇਕੱਠੇ ਕਰਕੇ ਦਿੰਦਾ ਅਗਲਾ, ਅਸੀਂ ਵੀ ਪਤਾ ਨਹੀਂ ਕਿੰਨੇ ਕਿਵੇਂ ਇਕੱਠੇ ਕਰਕੇ ਲਿਆਉਣੇ ਆ, ਹਨਾ, ਪੈਸੇ ਐਵੇਂ ਨਹੀਂ ਬਣਦੇ, ਪਰ ਤਸੱਲੀ ਕਰੇ।
ਹਾਂ ਬਸ ਬਸ ਤਸੱਲੀ ਕਰੇ।
ਇੱਕ ਜਿਹੜੇ ਵੀਰ ਮੇਰੇ ਚੋਣ ਆਉਂਦੇ ਪਹੂ, ਉਹ ਪਹਿਲੋਂ ਕਈ ਇੱਕ ਧਾਰ ਦੀਆਂ ਮਾਰੀ ਜਾਂਦੇ, ਤਿੰਨ ਬੰਦੇ ਚੋਣ ਆਉਂਦੇ, ਬਰਾਬਰ ਥਣ ਫੜ ਕੇ ਚੋਣ।
ਹਾਂ
ਜਦੋਂ ਇੱਕ ਜੇ ਤਿੰਨ ਬੰਦੇ ਉਹ 30 ਧਾਰਾਂ ਵਗ ਗਈਆਂ, ਉਹ ਥਣ ਰਲਣਾ ਨਹੀਂਗਾ।
ਬਿਲਕੁਲ ਜੀ
ਉਹ ਕਿੱਥੇ ਰਲ ਜੂ?
ਨਹੀਂ ਐਵੇਂ ਹੋਈ, ਉਹ
ਬਿਲਕੁਲ ਜੀ,
ਹਾਂ
ਇੱਥੇ ਆਉਂਦੇ ਕਈ ਇੱਕ ਥਣ ਧਾਰਾਂ ਮਾਰੀ ਜਾਂਦੇ, ਇਹ ਨਹੀਂ ਮਤਲਬ ਬਰਾਬਰ ਤੇ ਫੜ ਕੇ ਚੋ, ਚਾਰ ਡੰਗ ਚੋ ਭਾਵੇਂ ਇੱਥੇ
ਹਾਂ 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 ਨਹੀਂ ਨਹੀਂ ਪੂਰਾ
ਕੋਈ ਗੱਲ ਹੀ ਨਹੀਂ ਭਾਜੀ।
ਜਿੰਨੇ ਟਾਈਮ ਮਰਜ਼ੀ ਚੋ,
ਚਲੋ ਕੋਈ ਟ੍ਰੇਨਡ ਭੈਣ ਭਰਾ ਨਾਲ ਲੈ ਆਉਣ ਜਾਂ ਨਹੀਂ ਵੀ ਕੋਈ ਹੈਗਾ ਤੇ ਆਪਦੀ ਤਸੱਲੀ ਕਰੇ ਪੂਰਾ ਆਪਦਾ ਕੋਈ।
ਬਿਲਕੁਲ ਜੀ ਬਿਲਕੁਲ ਬਿਲਕੁਲ ਜੀ ਬਿਲਕੁਲ ਜੀ ਬਿਲਕੁਲ।
ਜਾਣ ਕੇ ਪਹੂ ਖਰਾਬ ਕਰ ਦੇਣਾ ਉਹ ਗਲਤ ਗੱਲ ਵਿੱਚ।
ਹਾਂ ਕੋਈ ਗੱਲ ਨਹੀਂ ਵੀਰ। ਇੱਕ ਇਧਰੋਂ ਆਪਣੇ ਕੋਲ ਹਰਮਨ ਬਾਈ ਸਤਪਾਲ, ਇੱਕ ਆ ਵੀ ਵੈੜ ਜਰਸੀ ਆ ਕੋਲ ਆ ਗਈ ਆ।
ਹਾਂਜੀ ਹਾਂਜੀ,
ਇਹ ਜਰਸੀ ਵੀ ਤੋਕੜੀ ਆ।
ਹਾਂਜੀ ਤੋਕੜੀ ਵੀਰ
ਇਹ ਭਾਜੀ ਤੋਕੜੀ ਭਾਜੀ, ਤੋਕੜੀ।
ਇਹਦੇ ਥੱਲੇ ਕਿੰਨਾ ਦੁੱਧ ਆ ਇਸ ਵਕਤ?
ਇਹਦੇ ਥੱਲੇ ਭਾਜੀ ਦੁੱਧ ਤਾਂ ਹੈਗਾ 6 ਕਿਲੋ ਪੱਕਾ, ਮਿਣਵਾ ਦੁੱਧ ਭਾਜੀ 5 ਕਿਲੋ ਦਵਾਂਗੇ ਗਰੰਟੀ ਨਾਲ, ਤੇ ਮੁੱਲ ਵੀ ਇਹਦਾ ਛੋਟਾ ਜਿਹਾ ਭਾਅ ਹੀ ਆ।
ਓਕੇ। ਲਓ ਵੀ ਜਰਸੀ ਵੈੜ ਆ, ਇਹ ਅੱਗੇ ਕੋਈ ਬਣੀ ਬੁਣੀ ਕੋਈ ਟੀਕਾ ਟੂਕਾ ਤਾਂ ਨਹੀਂ ਇਹਨੂੰ ਹੋਇਆ?
ਨਹੀਂ ਭਾਜੀ,
ਠੀਕ ਆ।
ਇਹ 1 ਲੱਖ ਬਹੁਤ
ਲਓ ਜੀ।
ਭਾਜੀ ਸੀਲ ਬਹੁਤ ਆ, ਠੰਡੀ, ਜਿਵੇਂ ਮਰਜ਼ੀ ਬਹਿ ਜਾਓ, ਐਵੇਂ ਹੀ ਰੱਸਾ ਸੁੱਟ ਕੇ ਭਾਵੇਂ ਬਹਿ ਜਾਓ, ਕੋਈ ਗੱਲ ਹੀ ਨਹੀਂ ਭਾਜੀ।
ਹਾਂ ਲਓ ਜੀ, ਬਾਕੀ ਵੈੜ ਚੈੱਕ ਕਰਾਉਣੇ ਪਏ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ,
5 ਕਿਲੋ ਦੁੱਧ ਤਸੱਲੀ ਵਾਲਾ ਹੋਊਗਾ।
ਉਹ ਵੀਰ ਜੀ 6 ਹੀ।
ਠੀਕ ਆ,
ਉਹ 6 ਹੀ ਭਾਜੀ, ਪੰਜਾਂ ਦੀ ਗਰੰਟੀ ਦਿੱਤੀ, ਅਗਲਾ ਲਾਂਭਾ ਨਾ ਦਵੇ ਆਪਾਂ ਨੂੰ, ਦੁੱਧ ਹੋਊ ਪੰਜਾਂ ਤੋਂ ਬਾਹਰ ਹੀ।
ਬਸ ਬਸ ਠੀਕ ਆ। ਸੋ ਇਧਰੋਂ ਇੱਕ ਵਾਰੀ ਮਾੜਾ ਫੇਰ ਵਿਖਾ ਦਿੰਦੇ ਆ। ਵੇਖਿਓ ਆ ਦੇਖੋ ਜੀ।
ਠੀਕ ਆ ਜੀ। ਲਓ ਜੀ, ਇਹ ਕਰਮਾਂ ਵਾਲੀ ਹੈ ਵੀ ਫਰਿੱਜ ਆ ਜਾਂ ਗਰਮੀ ਦੇ ਵਿੱਚ, ਗਰਮੀ ਦੀ ਵੀ ਗਾਂ ਆਉਣ ਵਾਲੇ ਸਮੇਂ ਦੀ ਵੀ ਜਿੰਦ ਜਾਨ ਆ।
ਹਾਂਜੀ ਬਿਲਕੁਲ ਜੀ, ਬਿਲਕੁਲ ਬਿਲਕੁਲ।
ਸੋ ਜਰਸੀ ਵਹਿੜਾ, ਚਲੋ ਥੋੜਾ ਜਿਹਾ ਮੇਰਾ ਭਰਾ ਕੋਈ ਖੇਚਲ ਕਰ ਲੇ, AI ਕਰਵਾ ਲੇ ਆਪਣੀ ਹੱਥੀਂ ਲਿਜਾ ਕੇ, ਗਾਂ ਵੱਛੀ ਫਿਰ ਚੰਗੇ ਪੈਸਿਆਂ ਦੀ ਆ।
ਹਾਂਜੀ
ਤੇ 5 6 5 6 ਕਿਲੋ ਦੁੱਧ ਤੇ ਚੱਲਣ ਡਈ ਆ।
ਹਾਂਜੀ
ਬੱਚਾ ਬਹਿ ਕੇ, ਕੋਈ ਬਜ਼ੁਰਗ ਬਹਿ ਕੇ, ਪੀੜ੍ਹੀ ਡਾਹ ਕੇ ਤੁਸੀਂ ਚਵਾਈ ਕਰ ਸਕਦੇ ਜੇ।
ਹਾਂਜੀ
ਬਾਕੀ ਚਾਹ ਪਾਣੀ ਦਾ ਨਾਰਮਲੀ ਆਪਾਂ ਗੱਲ ਕਰਦੇ ਵੀ ਪੈਸੇ ਥੋੜੇ ਲੱਗਣੇ ਆ, ਚਾਹ ਪਾਣੀ ਦਾ ਡੰਗ ਤੁਹਾਡਾ ਚੰਗਾ ਚਲਾਈ ਚੱਲੂਗੀ, ਚੱਲਦੇ ਆ ਤੇ ਵਰਦੇ ਆ।
ਬਿਲਕੁਲ ਜੀ। ਹਾਂਜੀ,
ਬਾਕੀ ਹੈ ਠੰਡੀ ਮਿੱਠੀ ਆ ਕਰਮਾਂ ਵਾਲੀ, ਆ ਵੇਖੋ।
ਕੋਈ ਗੱਲ ਹੀ ਨਹੀਂ ਭਾਜੀ।
ਠੀਕ ਆ ਜੀ, ਆਹ ਦੇਖੋ। ਤੇ ਇਹ ਵੀਰ ਸਤਪਾਲ, ਵੀਰ ਹਰਮਨ, ਮਾਰਨਿੰਗ ਚਵਾਈ ਇਹਨਾਂ ਦੀ ਕਰ ਦਿੱਤੀ ਸੀ ਕਿੰਨੇ ਕੁ ਵਜੇ? 6 ਵਜੇ, 6:30 ਵਜੇ।
ਵੀਰ ਜੀ 6:30।
ਵੀ ਹੁਣ ਅੱਧਾ ਦਿਨ ਹੀ ਤਕਰੀਬਨ ਚਲਾ ਗਿਆ, ਕੋਈ 12
ਹਾਂ, 6:30 7 ਦੇ ਵਿੱਚ ਚਵਾਈ ਕਰਦੇ ਆ।
ਹਾਂਜੀ ਹਾਂਜੀ ਹਾਂਜੀ।
1 12 1 ਵਜੇ 1 ਵਜਣ ਡਏ ਆ। ਇਹ ਜਰਸੀ ਦਾ ਮੁੱਲ ਕੀ ਰਹੂਗਾ ਅੱਜ?
ਮੁੱਲ ਤਾਂ ਭਾਜੀ 15,000 ਰੁਪਏ ਕਰਦੇ ਆ ਤੇ ਹਾਂ ਨਾ ਭਾਜੀ 12 ਦੀ ਦੇਵਾਂਗੇ।
12 ਦੀ ਵੀ ਪੂਰੀਆਂ ਕਸਰਾਂ ਕੁਸਰਾਂ ਛੋਟਾਂ ਕੱਢ ਕੇ ਹਨਾ।
ਹਾਂਜੀ, ਇਹ ਚੋਂ ਭਾਜੀ ਬਚਨ ਬਚਾਉਣ ਵਾਲਾ ਕੁਝ ਨਹੀਂ ਆ ਕੰਮ।
ਆ
ਜੇ ਕੋਈ ਕਵੇ ਨਾ ਬਚਨ ਬਚਾਉਣ ਵਾਲਾ ਕੰਮ ਕੁਝ ਨਹੀਂ ਹੈ, ਇਹ ਪੂਰੇ ਹੀ ਹੋਣੇ ਆ ਭਾਜੀ।
ਆ ਅਵਸਰ ਮਤਲਬ ਕਿ ਵੱਛੀ ਕੋਈ ਛੋਟੀ ਲੈਣ ਜਾਂਦੇ ਆ ਤਾਂ 10 12 ਹਜ਼ਾਰ ਉੱਤੇ ਖਰਚਾ ਆ ਜਾਂਦਾ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਭਾਜੀ।
ਚਲੋ ਇਹਨੇ 5-6 ਕਿਲੋ ਚਲੋ ਚਾਹ ਪਾਣੀ ਦਾ ਡੰਗ ਸਾਰੀ ਚੱਲਣਾ ਕਰਮ ਵਾਲੀ ਨੇ।
ਹਾਂਜੀ, ਜਾ ਕੇ ਭਾਜੀ ਦੁੱਧ ਚੋਵੇ ਤੇ ਕੋਈ ਹੁਣ ਜੇ ਆਪਾਂ ਅੰਮ੍ਰਿਤਸਰ ਲੈਣ ਜਾਂਦੇ ਭਾਜੀ 10,000 ਤੋਂ ਘੱਟ ਤਾਂ ਉਹ ਨਹੀਂ ਮਿਲਦੀ।
ਹਾਂ ਹਾਂ ਬਿਲਕੁਲ। ਲਓ ਵੀ ਇਹ ਜਿਹੜੀਆਂ ਵੈੜਾਂ ਦਾ ਵੇਰਵਾ ਸੀਗਾ, ਠੀਕ ਆ ਜੀ।
ਹਾਂਜੀ
ਇੱਕ ਝੋਟੀ ਵਿਖਾਉਣੇ ਆ ਭਰਾਵਾਂ ਨੂੰ, ਅੰਦਰ ਝੋਟੀ ਆ, ਐਂਡ ਦੇ ਵਿੱਚ ਦੋ ਬੱਕਰੇ ਵੀਰ ਹੁਣਾਂ ਦੇ ਕੋਲ ਆ, ਉਹ ਵੀ ਆਪਾਂ ਦਿਖਾ ਦਿਆਂਗੇ।
ਹਾਂਜੀ ਹਾਂਜੀ ਹਾਂਜੀ
ਉਮਰ ਅਕੋਰਡਿੰਗ ਵੀ ਤੁਹਾਨੂੰ ਦੱਸਾਂਗੇ, ਰੇਟ ਵੀ ਦੱਸਾਂਗੇ ਕਿੰਨਾ। ਇਹਨੂੰ ਬਾਹਰ ਹੀ ਕੱਢ ਲਿਓ ਵੀਰ ਸਤਪਾਲ।
ਆ ਗਏ।
ਸੋ ਝੋਟੀ ਇਹ ਜਿਹੜੀ ਦੋਸਤੋ ਵੀਰ ਹੁਣਾਂ ਕੋਲ ਬਗੈਰ ਬੱਚਿਓਂ ਆ, ਸਿੰਗੀ ਸੁੰਗੀ ਛੋਟੀ ਆ, ਸਿਰ ਤੁਸੀਂ ਵੇਖ ਸਕਦੇ ਜੇ, ਬਿਲਕੁਲ ਛੋਟਾ ਸਿੰਗ।
ਹਾਂਜੀ ਹਾਂਜੀ ਹਾਂਜੀ
ਬਾਕੀ ਕੱਟੀ ਚੰਗੀ ਹੈ। ਪਹਿਲਣ ਕਿ ਦੂਜੇ ਵੀਰੇ?
ਪਹਿਲੇ ਵੀਰ ਜੀ ਦੋਂਦੀ ਘਰ ਦੀ ਝੋਟੀ ਆ।
ਲਓ ਜੀ, ਠੀਕ ਆ ਜੀ।
ਹਾਂਜੀ
ਲਓ ਜੀ, ਪਹਿਲਣ ਇਹ ਝੋਟੀ ਆਪਾਂ ਦਿਖਾ ਰਹੇ ਆ, ਦੋਂਦੀ ਝੋਟੀ ਆ। ਤੇ ਇਹਨੂੰ ਅੱਜ ਸੂਈ ਨੂੰ ਕੋਈ ਪੱਕਾ ਟਾਈਮ, ਪੱਕਾ ਜਿਹਾ ਟਾਈਮ ਕਿੰਨਾ ਕੁ ਹੋ ਗਿਆ ਜੀ?
ਵੀਰ ਜੀ 3-3.5 ਮਹੀਨੇ ਸੂਈ ਆ, ਚੌਂ ਦੀ ਭਾਵੇਂ ਮੰਨ ਲਓ।
ਲਓ ਜੀ, ਲਓ ਜੀ, ਕੋਈ 4 ਮਹੀਨਿਆਂ ਦੀ ਹੱਦ ਮੰਨ ਲਿਓ, ਕੋਈ 3.5 ਕੁ ਮਹੀਨਿਆਂ ਦੇ ਹੇਠ ਗੇੜ ਜਿਹੜਾ ਸਮਾਂ ਹੋ ਗਿਆ ਇਹਨੂੰ ਅੱਜ ਸੂਈ ਨੂੰ।
ਹਾਂਜੀ।
ਬਾਕੀ ਝੋਟੀ ਚੰਗੀ ਆ, ਬਗੈਰ ਬੱਚਿਓ। ਤੇ ਆਪਣੇ ਕੋਲ ਮਿਲਦੀ ਕਿਵੇਂ ਆ?
ਬਹੁਤ ਭਾਜੀ ਬਹੁਤ ਸੋਹਣੀ ਝੋਟੀ ਹੈ, ਬਹੁਤ
ਵੀਰ ਜੀ ਪਹਾੜੇ ਤੇ।
ਪਹਾੜੇ ਤੇ ਆ।
ਜ਼ਿਆਦੀ ਭਾਜੀ।
ਠੀਕ ਆ ਜੀ। ਲਓ ਜੀ,
ਆ ਦੰਦ ਵੇਖਣੇ, ਦੰਦ ਵੇਖ ਲਓ ਭਾਜੀ।
ਲੈ ਵੀ ਕਰਾ ਦਿਓ ਚੈੱਕ। ਆ ਦੇਖ,
ਆ ਵੇਖੋ, ਲਓ ਜੀ,
ਹਾਂ ਠੀਕ ਆ ਜੀ।
ਬਹੁਤ ਵੀਰ ਜੀ ਠੰਡੀ ਆ।
ਹਾਂ ਲਓ ਜੀ, ਝੋਟੀ ਚੰਗੀ ਆ, 7 ਕਿਲੋ ਜਿਹੜਾ ਨੈਟ ਦੁੱਧ।
ਮੈਂ ਨਾ ਵੀਰ ਜੀ ਚੋਕੇ ਤੇ ਕੰਡੇ ਤੇ ਚੋਕੇ ਜਾਵਾਂ।
ਚੋ ਕੇ ਦੋ ਟਾਈਮ ਤਸੱਲੀ ਕਰੇ ਭਾਜੀ, ਦੋ ਟਾਈਮ ਤਸੱਲੀ ਕਰਕੇ ਲੈ ਕੇ ਜਾਵੇ। ਇਹ ਨਾ ਕੱਢੀ ਘੱਟ ਵਾ ਭਾਜੀ, ਉਹ ਮਾਲ ਵਾ ਪਰਲੇ ਬੰਨੇ ਆਪਣਾ ਤੇ ਉਧਰ ਖੁੱਲੀ ਰਹਿੰਦੀ, ਉਹਦੇ ਕਰਕੇ ਨਾ ਝੱਬੂ ਅੱਜ ਪਾਇਆ ਇਹਨੂੰ ਅਸਲ ਦੇ ਵਿੱਚ ਭਾਜੀ, ਉਹਦੇ ਕਰਕੇ ਕਰਦੀ ਥੋੜਾ।
ਹਾਂਜੀ ਠੀਕ ਆ, ਠੀਕ ਆ, ਠੀਕ ਆ।
ਹਾਂਜੀ
ਲਓ ਜੀ, 7 ਕਿਲੋ ਦੁੱਧ ਇਸ ਝੋਟੀ ਦੇ ਥੱਲੇ ਆ। ਬਾਕੀ ਡਿਟੇਲ ਤੁਹਾਨੂੰ ਮਿਲ ਗਈ ਆ। ਕੋਈ 3.5 4 ਕੁ ਮਹੀਨੇ ਹੱਦ ਹੋ ਗਿਆ ਸਮਾਂ ਇਹਨੂੰ ਸੂਈ ਨੂੰ।
ਹਾਂਜੀ, ਗਾਂ ਬਣੀ ਵੀ ਆ ਭਾਜੀ, ਅਗਲੇ ਦੀ ਕਿਸਮਤ,
ਬਣੀ ਆ ਵੀਰ ਜੀ, ਗਾੜੀ ਗਰੰਟੀ ਕੋਈ ਨਹੀਂ।
ਅੱਛਾ ਜੀ,
ਅਗਲੇ ਦੀ ਕਿਸਮਤ।
ਹਾਂ ਨਹੀਂ ਵੀਰ ਜੀ, 1.5 ਲੱਖ ਆ।
ਮਹੀਨੇ ਕੁ ਦੀ ਆ ਕਿ ਥੋੜੇ ਘੱਟ ਹੀ ਆ? ਅੱਛਾ, 1.5 ਕੁ ਮਹੀਨੇ ਦੇ ਲਾਗੇ ਆ
ਹਾਂ
ਹਾਂਜੀ
ਤੇ 45 ਕੁ ਦਿਨ ਹੋ ਗਏ ਤਕਰੀਬਨ।
ਹਾਂਜੀ, ਤੇ ਉਹ ਚੀਜ਼ ਦੀ ਗਰੰਟੀ ਨਹੀਂ ਕੋਈ ਵੀ।
ਹਾਂਜੀ
ਠੀਕ ਆ, ਵੀ ਰਹਿ ਜਾਵੇ ਹਨਾ, ਉਹਦੀ ਗਰੰਟੀ ਤਸੱਲੀ ਨਹੀਂ ਗੀ ਥੋੜਾ।
ਹਾਂਜੀ ਹਾਂਜੀ ਹਾਂਜੀ, ਉਹ ਅਗਲੇ ਦੀ ਕਿਸਮਤ ਭਾਜੀ।
ਹਾਂਜੀ ਵੀਰੇ, ਥੋੜਾ ਥੋੜਾ ਲੱਗ ਗਿਆ ਤੁਹਾਨੂੰ ਇੱਕ ਵਾਰੀ ਥਣ ਤੁਹਾਨੂੰ ਵਿਖਾ ਦਿੰਦੇ ਆ।
ਹਾਂਜੀ
ਸੋ 7 ਕਿਲੋ ਦੁੱਧ ਮਿਲਦੀ ਏ ਪਹਾੜੇ ਤੇ ਇਸੇ ਤਰ੍ਹਾਂ ਹੈ।
ਹਾਂਜੀ, ਬਹੁਤ ਚਾਰੂ ਭਾਜੀ ਆ, ਵੇਖੋ ਤੂੜੀ ਪਾਈ ਤੇ ਤੂੜੀ ਖਾਈ ਜਾਂਦੀ ਇਹਦੇ।
ਆਹ ਦੇਖੋ।
ਚਾਰੂ ਬਹੁਤ ਝੋਟੀ।
ਹਾਂ ਠੀਕ ਆ ਜੀ। ਲਓ ਜੀ, ਝੋਟੀ ਚੰਗੀ ਆ, ਬਾਕੀ ਮੇਰਾ ਵੀਰ ਕਰ ਲਿਓ ਸੌਦਾ। ਇਹ ਅੱਜ ਕਿੰਨੇ ਦੀ ਦੇ ਰਹੇ ਆਪਾਂ ਫਿਰ?
ਇਹ ਵੀਰ ਜੀ ਹੁਣੀ ਦੱਸਣਗੇ, ਦੱਸੋ ਵੀਰ ਜੀ ਤੁਸੀਂ ਕਰੋ।
ਵੀਰ ਸਤਪਾਲ, ਕਿੰਨੇ ਦੀ?
ਵੀਰ ਜੀ ਮੁੱਲ ਤੇ 65 ਕਰਦੇ ਆ, 60 ਚ ਛੋਟ ਕਰ ਦਾਂਗੇ।
ਆ 60 ਦੇ ਵਿੱਚੋਂ ਕਰ ਦਈਏ, ਛੋਟਾਂ ਕੱਢ ਕਰਕੇ ਦਈਏ।
ਕੋਈ ਨਹੀਂ, ਜਿੱਦਾਂ ਆਖੋ ਕਰ ਦਾਂਗੇ ਤੁਸੀਂ।
ਆਹੋ, ਦੇ ਦਈਏ ਯੈਸ ਨੂੰ।
ਤੁਸੀਂ ਦੱਸ ਦਿਓ ਜੇ,
58,000 ਦੀ ਉਹ ਕਰ ਦਈਏ।
ਚਲੋ ਠੀਕ ਹੈ,
ਕੋਈ ਨਹੀਂ ਦੇ ਦਾਂਗੇ, ਕੋਈ ਗੱਲ ਨਹੀਂ।
ਆਹੋ,
ਠੀਕ।
ਝੋਟੀ ਬਹੁਤ ਚੰਗੀ, ਮੇਰੇ ਘਰ ਦੀ ਝੋਟੀ ਆ ਤੇ ਜੰਪਲ ਘਰ ਦੀ ਆ।
ਬਾਕੀ ਕੋਈ ਸੱਜਣ। ਆਹਾ, ਠੀਕ ਹੈ,
ਇੱਥੇ ਵੀਰ ਮੇਰਾ ਇੱਥੇ ਚੋਕੇ ਖੜੇ ਨੂੰ ਪਹਾੜੇ
ਠੀਕ ਹੈ,
ਦੋ ਟਾਈਮ ਤਸੱਲੀ।
ਤੇ ਮਿਲਦੀ ਆ, ਭਾਵੇਂ ਕੋਈ ਬੱਚਾ ਚੋਲੇ ਭਾਵੇਂ ਆਪ ਇੱਥੇ ਕੋਈ ਚੋਲੇ,
ਠੀਕ ਹੈ।
ਸਹੀ ਗੱਲ ਹੈ।
ਮਤਲਬ ਹਿੱਲਣ ਦਾ ਕੋਈ ਚੱਕਰ ਨਹੀਂ ਇਹਨੂੰ।
ਲਓ ਵੀ ਇਹ ਇੱਕ ਝੋਟੀ ਦੋਸਤੋ ਐਂਡ ਦੇ ਵਿੱਚ ਦਿਖਾਉਣੀ ਸੀ, ਬਾਕੀ ਦੋ ਬੱਕਰੇ ਆ, ਉਹ ਵੀ ਆਪਾਂ ਤੁਹਾਨੂੰ ਦਿਖਾ ਦਿੰਨੇ ਆ। ਝੋਟੀ 58,000 ਦੀ ਮਿਲ ਜੂਗੀ। ਚਲੋ ਫਿਰ ਵੀ ਕੋਈ ਭੈਣ ਭਰਾ ਨੇ ਪੱਕਾ ਨਿਸ਼ਚਾ ਕਰਕੇ ਆਉਣਾ ਵੀ ਆਪਾਂ ਖਰੀਦਣੀ ਖਰੀਦਣੀ ਆ, ਤਸੱਲੀ ਕਰ ਲਈ ਆ, ਪਸੰਦ ਆ ਗਈ ਆ, ਥੋੜਾ ਬਹੁਤਾ ਕੋਈ ਰੱਸਾ ਛੋਟ ਛੜੀਆ ਮੌਕੇ ਤੇ ਹੋ ਜਾਊਗਾ।
ਕਰ ਦਿਆਂਗੇ ਭਾਜੀ, ਜਿਹੜਾ ਦੂਰੋਂ ਆਊ ਕਰ ਦਿਆਂਗੇ ਥੋੜਾ ਬਹੁਤਾ ਕਰ ਦਾਂਗੇ।
ਤੇ ਹਾਂ, ਬਾਕੀ ਆ ਜਿਹੜੀ ਤੁਸੀਂ ਝੋਟੀ ਦਾ ਲੇਵਾ ਲੂਵਾ ਇੱਕ ਵਾਰੀ ਦੇਖ ਲਓ, ਜਿਵੇਂ ਜਿਵੇਂ ਸ਼ਾਮ ਦੀ ਚਵਾਈ ਵੱਲ ਜਾਊਗੀ, ਚਲੋ ਧਾਰਾਂ ਧੂਰਾਂ ਲੇਵੇ ਦੇ ਵਿੱਚ ਪਾ ਕੇ ਬਿਲਕੁਲ ਵਿਖਾਲਾ ਜਿਹੜਾ ਸਾਹਮਣੇ ਲੈ ਆਊਗੀ।
ਇਹ ਚੋਈ ਵੀ ਸਵੇਰੇ 7:30 ਹੋਣੀ ਵੀਰ ਜੀ, ਸਾਰਿਆਂ ਨੂੰ ਬਾਅਦ ਚੋਈ ਦੀ ਹੈ।
ਅੱਛਾ, ਵੀ ਲੇਟ ਹੀ ਚੋਈ ਆ।
ਹਾਂਜੀ, ਅਸੀਂ ਨਾ ਭਾਜੀ ਸਵੇਰੇ ਕਿਤੇ ਕੰਮ ਚੱਲ ਗਏ ਥੋੜਾ, ਮਾਲ ਜਿਹਾ ਵਿਕਣ ਚੱਲ
ਆਹ
ਵੈਸੇ ਉਹ ਤਾਂ ਲੇਟ ਹੀ ਚੋਨੇ ਆ।
ਗਏ
ਹਾਂ,
ਆ
ਤੇ ਉਹਦੇ ਕਰਕੇ ਥੋੜਾ ਪੈ ਗਿਆ ਫਰਕ। ਉਸ ਤਰ੍ਹਾਂ 7 ਕੁ ਵਜੇ ਭਾਜੀ ਆਪਾਂ ਨੂੰ ਉਹ ਵਪਾਰੀਆਂ ਵਾਲਾ ਕੰਮ ਨਹੀਂ ਹੈਗਾ ਆਪਣੇ 'ਚ।
ਦੁੱਧ ਚੋ ਕੇ ਦੇਵਾਂਗੇ
ਠੀਕ ਆ ਜੀ, ਠੀਕ ਆ।
ਹਾਂਜੀ
ਇੱਥੇ ਵੀਰ ਜੀ, ਜਿੰਨੇ ਵਜੇ ਮਰਜ਼ੀ, ਮਤਲਬ ਚੋਈਆਂ ਟਾਈਮੋ ਟਾਈਮ ਚੋ ਲਈ ਇੱਥੇ ਕੋਈ
ਆਹ
ਹਾਂਜੀ, ਬਿਲਕੁਲ ਜੀ ਬਿਲਕੁਲ।
ਬਿਲਕੁਲ,
ਦੁੱਧ ਦੇ ਫਰਕ ਹੋਵੇ ਤੇ ਫੇਰ ਆਖਣ।
ਆ ਸਹੀ ਆ। ਲਓ ਵੀ ਇੱਕ ਆਪਣੇ ਕੋਲ ਦੋ ਬੱਕਰੇ ਸੀਗੇ, ਉਹ ਵੀ ਦਿਖਾ ਦਈਏ ਆਪਾਂ ਹਨਾ।
ਹਾਂਜੀ,
ਆ ਜਾਓ ਜੀ।
ਠੀਕ ਹੈ ਭਾਜੀ, ਠੀਕ।
ਦੋਸਤੋ ਇੱਧਰ ਇੱਕ ਜੋੜੀ ਜਿਹੜੀ ਬੱਕਰਿਆਂ ਦੀ ਆਪਾਂ ਬਿਲਕੁਲ ਸਟਾਰਟਿੰਗ ਦੇ ਵਿੱਚ ਵੀ ਜ਼ਿਕਰ ਕੀਤਾ ਸੀਗਾ, ਤੇ ਪੂਰੇ ਜੰਮੇ ਪਲੇ ਬੱਕਰੇ ਵਿਖਾਉਣੇ ਆ, ਕੋਈ ਛੋਟੇ ਨਿੱਕੇ ਬੱਕਰੇ ਨਹੀਂਗੇ। ਚਲੋ ਕਿਸੇ ਭਰਾ ਨੇ ਬਰੀਡਿੰਗ ਵੀ ਕਰਨੀ ਆ ਜਾਂ ਆਪਣੇ ਬਿਲਕੁਲ ਫਾਰਮ ਦੇ ਵਿੱਚ ਕੋਈ ਚੰਗੇ ਜਾਨਵਰ ਰੱਖਣੇ ਆ ਤੁਸੀਂ, ਤੇ ਜ਼ਰੂਰ ਪਹਿਲ ਕਦਮੀ ਕਰ ਸਕਦੇ ਜੇ। ਦੋ ਬੱਕਰੇ ਆ, ਇੱਕ ਆ ਆ ਗਿਆ ਹਰਮਨ, ਠੀਕ ਆ ਜੀ।
ਹਾਂਜੀ ਹਾਂਜੀ ਭਾਜੀ, ਇਹਨਾਂ ਜਨਮ ਭਾਜੀ ਇੱਕੋ ਹੀ ਆ, ਦੋਨਾਂ ਦਾ ਸੇਮ ਹੀ ਆ, ਕੋਈ 5 ਮਿੰਟ ਦਾ ਫਰਕ ਹੋਊਗਾ।
ਹਾਂ ਹਾਂ ਹਾਂ, ਮੈਂ ਨਾ ਬੱਕਰੇ ਕਾਹਦੇ 2 1.5 ਸਾਲ ਦੇ ਕੱਟੇ ਹੀ ਹੈਗੇ।
ਆਹੋ ਇਹ ਬਹੁਤ ਬੜੇ ਵੀਰ ਜੀ।
ਹਾਂਜੀ ਭਾਜੀ, ਸਾਲ ਦੇ ਹੋਏ, ਪੂਰੇ ਸਾਲ ਦੇ ਗਰੰਟੀ ਨਾਲ।
ਮੈਂ ਕਿਹਾ
ਹਾਂਜੀ ਭਾਜੀ, ਬਹੁਤ ਸ਼ੌਂਕ ਨਾਲ ਭਾਜੀ ਪਾਲੇ, ਬਹੁਤ ਜ਼ਿਆਦੇ।
ਵਜਨ ਵੁਜਨ ਚੰਗਾ ਇਹਨਾਂ ਦਾ ਹਨਾ। ਹਾਂ ਹਾਂ ਹਾਂ, ਠੀਕ ਆ। ਇਹਦੀ ਉਮਰ ਕਿੰਨੀ, 1.5 ਸਾਲ ਹੈਗੀ ਕਿ ਸਾਲ?
ਨਹੀਂ ਭਾਜੀ, ਸਾਲ ਦੇ ਆ, ਦੋਨਾਂ ਦਾ 5 ਮਿੰਟ ਦਾ ਭਾਜੀ ਫਰਕ ਆ।
ਲਓ ਜੀ, ਠੀਕ ਆ,
ਇੱਕੋ ਜਨਮ ਆ ਬੱਕਰੀ ਆ ਤੇ 5 ਮਿੰਟ ਦਾ ਫਰਕ ਆ ਭਾਜੀ ਸਿਰਫ।
ਠੀਕ ਆ, ਠੀਕ ਆ, ਠੀਕ ਆ। ਇਹਨੂੰ ਮਾੜਾ ਜਿਹਾ ਇਹਨੂੰ ਕਰਿਆ ਜੇ ਪਿੱਛੋਂ, ਹਾਂ ਆ ਦਿਖਾ ਦਿਓ, ਠੀਕ ਆ ਜੀ।
ਹਾਂਜੀ,
ਲਓ ਜੀ, ਆ ਕਰੋ ਚੈੱਕ, ਠੀਕ ਆ।
ਐਨ ਕਰ
ਖੋਲ ਲੈਨੇ ਆ।
ਹਾਂ, ਖੋਲ ਲਓ, ਖੋਲ ਲਓ, ਤੇ ਖੋਲ ਕੇ ਥੋੜਾ ਇਹਨੂੰ ਕਰਕੇ ਦਿਖਾਉਣੇ ਆ। ਬਾਕੀ ਵੇਖੋ ਕੱਦ ਹਾਈਟ ਚੈੱਕ ਕਰੋ ਇਹਨਾਂ ਦਾ, ਠੀਕ ਆ ਜੀ। ਕੱਦ ਕੁੱਦ ਬਹੁਤ ਜ਼ਿਆਦਾ ਨਹੀਂ ਤੇ ਛੋਟੇ ਨਾਰਮਲ ਜੇ ਬੱਕਰੇ ਹੁੰਦੇ ਆ, ਬਿਲਕੁਲ ਛੋਟੀ ਹਾਈਟ ਤੇ ਹੁੰਦੇ ਆ।
ਹਾਂਜੀ ਭਾਜੀ,
ਬੱਕਰੇ ਬਹੁਤ ਵੱਡੇ ਮੰਨ ਕੇ ਮੇਰਾ ਵੀਰ ਕੋਈ ਚਲੋ ਸੌਦੇ ਕਰਿਆ ਜੇ।
ਹਾਂਜੀ
ਆਹ ਦੇਖੋ,
ਭਾਜੀ, ਪੂਰੇ ਐ ਪਲੇ ਹੈਗੇ।
ਹਾਂ ਠੀਕ ਆ, ਐਸੇ ਬੱਕਰੇ ਦੇ ਕੋਲੇ ਲੈ ਆਓ ਜੇ ਮਾੜਾ ਜਿਹਾ ਇਹਦੇ ਲਾਗੇ।
ਹਾਂਜੀ
ਆਹ ਦੇਖੋ, ਠੀਕ ਆ।
ਭਾਈ, ਵੇਖੋ ਤੁਸੀਂ ਇਹਦਾ ਕੱਦ ਵੇਖੋ ਹੈ।
ਆਹ ਕੱਦ ਕਰੋ ਚੈੱਕ ਹੈ, ਵੱਡੇ ਝੋਟੇ ਨਾਲ ਦੀ ਧੌਣ ਆ ਇਹਦੀ ਹੈ।
ਹਾਂਜੀ
ਹਾਂ ਦੇਖੋ।
ਬੰਦਾ ਵੀ ਭਾਜੀ ਚੰਗਾ ਜ਼ੋਰ ਵਾਲਾ ਚਾਹੀਦਾ ਫੜਨ ਵਾਸਤੇ ਨੂੰ।
ਫੜਨ ਵਾਸਤੇ ਹੈ।
ਹਾਂ।
ਤੇ ਇਹਦੀ ਹਾਈਟ ਮੈਨੂੰ ਲੱਗਦਾ ਇਹਦੇ ਨਾਲੋਂ ਵੀ ਉੱਚੀ ਹੈ ਨਾ।
ਹਾਂਜੀ ਹਾਂਜੀ, ਬਿਲਕੁਲ ਜੀ।
ਆਹ ਵੇਖੋ ਜੀ, ਆਹ ਜਿਹੜਾ ਬੱਕਰਾ ਤੁਹਾਨੂੰ ਦਿਖਾਉਣਾ, ਠੀਕ ਆ ਜੀ, ਇਹਦੀ ਹਾਈਟ ਵੀ ਪੂਰੀ ਵੱਡੀ ਆ। ਇਹ ਵੀ ਆਪਾਂ ਤੁਹਾਨੂੰ ਇੱਕ ਵਾਰੀ ਥੋੜਾ ਖੋਲ ਕੇ ਮਤਲਬ ਕਿ ਤੋੜ ਕੇ ਦਿਖਾਉਣੇ ਇੱਕ ਵਾਰੀ। ਬਾਕੀ ਸਿੰਗ ਕੰਨ ਕੁੰਨ ਦਾ ਬਿਲਕੁਲ ਸਾਈਜ਼ ਤੇ ਬਾਕੀ ਸਟਰਕਚਰ ਬਾਡੀ ਤੁਸੀਂ ਆਪ ਦੇਖ ਲਓ, ਜਿਹੜੇ ਹੋਰ ਆਪਣੇ ਪਰਖ ਵਾਲੇ ਵੀਰ ਹੈਗੇ ਆ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਆਹ ਦੇਖੋ। ਠੀਕ ਆ। ਲਓ ਜੀ, ਸਾਲ ਦੀ ਉਮਰ ਇਹਨਾਂ ਦੋਵਾਂ ਦੀ, ਠੀਕ ਆ ਜੀ।
ਹਾਂਜੀ।
ਜਿੱਦਾਂ ਪਹਿਲਾਂ ਵੀ ਤੁਹਾਨੂੰ ਜ਼ਿਕਰ ਕਰ ਦਿੱਤਾ ਵੀ ਕੋਈ ਉਮਰ ਦੀ ਗੱਲ ਮੇਰਾ ਭਰਾ ਵੇਖੂ ਦੇਖੂਗਾ ਤੇ ਸਿਰਫ ਸਾਲ ਦੀ ਉਮਰ ਆ।
ਭਾਈ ਗਰੰਟੀ ਦੇ ਦਿਆਂਗੇ, ਗਰੰਟੀ ਦੇ ਦਿਆਂਗੇ ਭਾਜੀ, ਕਾਰਡ ਬਣੇ ਇਹਨਾਂ ਦੇ।
ਆਹ ਦੇਖੋ। ਠੀਕ ਆ।
ਹਾਂਜੀ।
ਓਕੇ ਜੀ, ਠੀਕ ਆ ਵੀਰੇ। ਬਾਕੀ ਕਿਸੇ ਨੇ ਚਲੋ ਬਰੀਡਿੰਗ ਬਰੂਡਿੰਗ ਵਾਸਤੇ ਰੱਖਣੇ ਤਾਂ ਬੱਕਰੇ ਚੰਗੇ ਹੈਗਾ ਹਨਾ, ਮਾਲ ਦੇ ਵਿੱਚ ਰੱਖਣੇ ਜਾਂ ਕਿਸੇ ਨੇ ਬੱਕਰੀਆਂ ਦੇ ਵਿੱਚ।
ਹਾਂਜੀ ਹਾਂਜੀ ਹਾਂਜੀ।
ਤੇ ਇਹਨਾਂ ਦਾ ਸਿੰਗਲ ਦਾ ਰੇਟ ਕੀ ਰਹੂਗਾ? ਜੋੜੀ ਦੇ ਰਹੇ ਹੋ ਤੁਸੀਂ, ਜੋੜੀ ਦਾ ਕੀ ਰੇਟ ਆ?
ਭਾਜੀ ਮੈਂ ਤਾਂ ਨਾ ਜੋੜੀ ਦਾ ਹੀ ਕਰੀਏ ਭਾਜੀ।
ਜੋੜੀ ਦਾ ਹੀ ਕਰ ਲਓ ਹਨਾ।
ਭਾਜੀ ਮੁੱਲ ਤੇ ਕਰਦਾ 40,000 ਦੋਨਾਂ ਦਾ।
ਠੀਕ ਆ।
ਹਾਂ ਨਾ ਭਾਜੀ 37,000 ਦੇ ਦੇ ਦੇ।
37,000 ਦੀ।
ਹਾਂਜੀ।
ਦਾ 37,000 ਦੀ ਦੇ ਦਿਓ ਬਾਕੀ।
ਹਾਂ ਨਾ ਹੀ ਭਾਜੀ ਹੋਣੀ ਉਹਦੇ ਚੋਂ।
ਠੀਕ ਆ ਵੀਰੇ। ਬਾਕੀ ਬੱਕਰੇ ਵੀ ਸਪੈਸ਼ਲ ਨੇ।
ਹਾਂਜੀ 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 ਭਾਜੀ, ਬੜੇ ਸ਼ੌਂਕ ਨਾਲ ਭਾਜੀ ਪਾਲੇ ਆ।
ਠੀਕ ਆ ਜੀ। ਬਿਲਕੁਲ ਜੀ ਬਿਲਕੁਲ। ਆਹ ਮਾਰੋ ਨਿਗਾਹ ਇੱਕ ਵਾਰੀ, ਠੀਕ ਆ ਜੀ।
ਹਾਂਜੀ ਹਾਂਜੀ।
ਸੋ 40,000 ਦੇ ਦੋਸਤੋ ਦੋਨੋਂ ਬੱਕਰੇ ਆ 40,000 ਦੇ, ਤੇ ਬਾਕੀ ਛੋਟਾਂ ਛਾਟਾਂ ਕਰਕੇ ਵੀਰਾਂ ਦਾ ਵੀ 37 ਕਿ 36?
ਨਹੀਂ ਭਾਜੀ 37,000। ਹਾਂ ਨਾ।
ਲਓ ਜੀ 37,000, ਹਾਂ ਨਾ ਹੀ 37,000।
ਹਾਂਜੀ
ਆਹ ਵੇਖੋ, ਵੇਖੋ ਬਹੁਤ ਸੋਹਣੀ ਕੁਆਲਿਟੀ ਆ, ਚੰਗੇ ਆ, ਡੀਨ ਡੋਲ ਸਰੀਰਕ ਬਣਤਰ ਬੜੀ ਵਧੀਆ ਤੇ ਫੁੱਲ ਹੈਵੀ ਆ ਤੇ ਵੱਡੇ ਕੱਦ ਕਾਠ ਦੇ ਆ।
ਹਾਂਜੀ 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 ਭਾਜੀ।
ਸੋ ਇਹ ਜਿਹੜੇ ਦੋਸਤੋ ਦੋ ਬੱਕਰੇ ਤੁਹਾਨੂੰ ਆਪਾਂ ਦਿਖਾਉਣੇ ਸੀਗੇ, ਵੀਰ ਦੇ ਕੋਲੇ ਮੌਜੂਦ ਆ, ਕਰੋ ਸੰਪਰਕ। ਜਿਹੜੇ ਬੋਲ ਦਈਏ
ਵੀਰ ਜੀ ਨੰਬਰ 94642 27014।
ਆਹ ਠੀਕ ਆ ਜੀ। ਤੇ ਹਰਮਨ ਤੁਹਾਡੇ ਨੰਬਰ ਉੱਤੇ ਆਪਾਂ ਲਾ ਹੀ ਦੇਵਾਂਗੇ ਵੈਸੇ।
ਠੀਕ ਹੈ, ਠੀਕ। ਉੱਪਰ ਸਕਰੀਨ ਤੇ ਚਲਾ ਦਿਓ ਭਾਜੀ, ਕੋਈ ਗੱਲ ਨਹੀਂ।
ਠੀਕ ਆ ਭਾਜੀ।
ਹਾਂਜੀ।
ਸੋ ਧੰਨਵਾਦ ਵੀਰੇ। ਸੋ ਹਾਂ ਵਾਹ, ਠੀਕ ਆ ਜੀ, ਠੀਕ ਆ।
ਤੇ ਬਾਕੀ ਭਾਜੀ ਇੱਕ ਬੇਨਤੀ ਹੋਰ ਆ, ਆਪਣੇ ਵੀਰ ਜੀ ਆ ਵੱਡੇ ਆ, ਸੌਦਾ ਇਹੀ ਕਰਨਗੇ। ਹਾਂਜੀ, ਤੁਸੀਂ ਕਾਲ ਕਰ ਸਕਦੇ ਜੇ ਮੈਨੂੰ, ਪਰ ਆਪਣੇ ਜੋ ਇਹੀ ਕਰਨਗੇ ਸੌਦਾ, ਜਿਵੇਂ ਵੀ ਕਰਨਾ ਇਹਨਾਂ ਕਰਨਾ ਭਾਜੀ।
ਆਹ ਜਿੰਨੇ ਪਸ਼ੂ ਵਿਖਾਏ ਆ ਸੌਦੇ, ਠੀਕ ਆ ਜੀ, ਅੱਗੇ ਨੰਬਰ ਇਹਨਾਂ ਦਾ ਚਲਾ ਦਾਂਗੇ।
ਹਾਂਜੀ ਹਾਂਜੀ ਬਿਲਕੁਲ ਜੀ।
ਠੀਕ ਆ ਜੀ। ਸੋ ਬਾਕੀ ਹੋਰ ਵਧੇਰੇ ਕੋਈ ਗੱਲਬਾਤ, ਕੋਈ ਡਿਟੇਲ ਲੈਣੀ ਹੈ ਦੋਸਤੋ, ਠੀਕ ਆ ਜੀ, ਉਹ ਤੁਸੀਂ ਪਿਛਲੇ ਨੰਬਰ ਤੇ ਕੰਟੈਕਟ ਕਰ ਲਿਓ, ਨਹੀਂ ਤੇ ਜਿੰਨੇ ਜਾਨਵਰ ਆਪਾਂ ਤੁਹਾਨੂੰ ਦਿਖਾਏ ਆ ਅਗਲੇ ਨੰਬਰਾਂ ਤੇ ਕਾਲ ਕਰ ਲਿਓ, ਸੰਪਰਕ ਕਰ ਲਿਓ।
ਹਾਂਜੀ ਹਾਂਜੀ ਹਾਂਜੀ
ਠੀਕ ਆ ਜੀ।
ਹਾਂਜੀ।
ਅੱਜ ਫਿਲਹਾਲ ਇਸ ਵੀਡੀਓ ਵਿੱਚ ਇੰਨਾ ਹੀ, ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।